ਕੁਝ ਦਿਨਾਂ ਤੋਂ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਸੇ ਖਬਰ ਦੇ ਚਰਚੇ ਹਰ ਇੱਕ ਦੇ ਮੋਬਾਈਲ ਤੇ ਨੇ, ਹਰ ਇੱਕ ਦੀ ਜ਼ੁਬਾਨ ਤੇ ਨੇ। ਇੱਕ ਲੜਕੀ ਪੌੜੀਆਂ ਤੋਂ ਉਤਰਦੀ ਹੈ, ਉਹ ਜਲਦੀ ਹੁੰਦੀ ਹੈ, ਅੱਗ ਲੱਗੀ ਹੁੰਦੀ ਹੈ ਤੇ ਕਿਸੇ ਵੱਲੋਂ ਉਹਦੀ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਬਣਾਉਣ ਵਾਲੀ ਉਹਦੀ ਭੈਣ ਹੁੰਦੀ ਹੈ। ਹੁਣ ਉਸ ਤੋਂ ਬਾਅਦ ਜਿਹੜੀ ਉਹਦੀ ਭੈਣ ਹੁੰਦੀ ਹੈ, ਉਹ ਆਵਾਜ਼ ਮਾਰਦੀ ਹੈ, ਕਿਉਂਕਿ ਘਰ ਦੇ ਵਿੱਚ ਉਹ ਦੋਨੋਂ ਇਕੱਲੀਆਂ ਹੁੰਦੀਆਂ ਨੇ। ਜਿਹੜੀ ਜਲਣ ਵਾਲੀ ਔਰਤ ਸੀ, ਉਹਦਾ ਨਾਮ ਸੀ ਨਿੱਕੀ ਤੇ ਉਹਦੀ ਭੈਣ ਹੁੰਦੀ ਹੈ ਕੰਚਨ। ਉਹ ਘਰ ਤੋਂ ਬਾਹਰ ਆਵਾਜ਼ ਮਾਰਦੀ ਹੈ, ਕਿਉਂਕਿ ਘਰ ਦੇ ਵਿੱਚ ਉਸ ਸਮੇਂ ਕੋਈ ਵੀ ਨਹੀਂ ਹੁੰਦਾ ਦੋਨਾਂ ਭੈਣਾਂ ਤੋਂ ਇਲਾਵਾ। ਜਦੋਂ ਬਾਹਰ ਆਵਾਜ਼ ਮਾਰਦੀ ਹੈ ਤਾਂ ਫਿਰ ਕੰਚਨ ਦਾ ਪਤੀ, ਨਿੱਕੀ ਦਾ ਪਤੀ ਤੇ ਇਹਨਾਂ ਦਾ ਸੱਸ ਸਹੁਰਾ ਇਹ ਘਰ ਵੱਲ ਨੂੰ ਭੱਜਦੇ ਨੇ। ਹੁਣ ਪਿੰਡ ਹੁੰਦਾ, ਪਿੰਡ ਦੇ ਵਿੱਚੋਂ ਆਪਾਂ ਨੂੰ ਪਤਾ ਵੀ ਇੱਕ ਦੂਜੇ ਦੇ ਲੋਕ ਨਾਲ ਜੁੜੇ ਹੁੰਦੇ ਨੇ, ਹੋਰ ਵੀ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ। ਉੱਥੇ ਜਾ ਕੇ ਦੇਖਦੇ ਨੇ ਵੀ ਨਿੱਕੀ ਜਿਹੜੀ ਉਹ ਜਲਦੀ ਹੁੰਦੀ ਹੈ। ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਹੁਣ ਜਿਹੜਾ ਨਿੱਕੀ ਦਾ ਪਤੀ ਸੀ ਵਿਪਨ, ਉਹ ਉੱਤੇ ਜਾਂਦਾ, ਉੱਤੋਂ ਫਟਾਫਟ ਥੱਲੇ ਆਉਂਦਾ, ਉਹ ਇੱਕ ਗੱਡੀ ਬੈਕ ਕਰਦਾ। ਗੱਡੀ ਬੈਕ ਕਰਕੇ ਨਿੱਕੀ ਨੂੰ ਉੱਤੋਂ ਚੱਕ ਕੇ ਲਿਆਂਦਾ ਜਾਂਦਾ, ਗੱਡੀ ਦੇ ਵਿੱਚ ਬਿਠਾਇਆ ਜਾਂਦਾ ਤੇ ਜਿਹੜਾ ਵਿਪਨ ਹੁੰਦਾ ਉਹ ਇੰਨਾ ਜ਼ਿਆਦਾ ਹੋਪਲੈਸ ਹੋ ਜਾਂਦਾ, ਡਰ ਜਾਂਦਾ, ਉਹ ਤੋਂ ਗੱਡੀ ਨਹੀਂ ਚੱਲਦੀ। ਉਹਨਾਂ ਦੇ ਪਿੰਡ ਦਾ, ਉਹਨਾਂ ਦੇ ਪਰਿਵਾਰ ਦਾ ਇੱਕ ਲੜਕਾ ਹੁੰਦਾ ਦਵਿੰਦਰ, ਉਹ ਉਹਨੂੰ ਗੱਡੀ ਚੋਂ ਕੱਢਦਾ, ਗੱਡੀ ਆਪ ਚਲਾਉਂਦਾ ਤੇ ਗੱਡੀ ਦੇ ਵਿੱਚ ਬੈਠਦੇ ਨੇ ਚਲਾਉਣ ਵਾਲਾ ਦਵਿੰਦਰ ਤੇ ਨਿੱਕੀ ਦੇ ਸੱਸ ਸਹੁਰਾ ਤੇ ਨਿੱਕੀ ਦੀ ਜਿਹੜੀ ਭੈਣ ਹੁੰਦੀ ਹੈ ਕੰਚਨ ਤੇ ਇੱਕ ਨਿੱਕੀ ਦਾ ਜੇਠ ਰੋਹਿਤ। ਹੁਣ ਉਸੇ ਸਮੇਂ ਕੰਚਨ ਆਪਣੇ ਪੇਕਿਆਂ ਨੂੰ ਫੋਨ ਕਰਦੀ ਹੈ ਵੀ ਇੱਥੇ ਨਿੱਕੀ ਦੇ ਨਾਲ ਕਾਂਡ ਹੋ ਗਿਆ। ਫਿਰ ਥੋੜੀ ਦੇਰ ਬਾਅਦ ਕੰਚਨ ਵੱਲੋਂ ਫੋਨ ਕੀਤਾ ਜਾਂਦਾ ਵੀ ਅਸੀਂ ਫੋਰਟਿਸ ਹਸਪੀਟਲ ਜਾ ਰਹੇ ਹਾਂ, ਤੁਸੀਂ ਉੱਥੇ ਆ ਜਾਓ। ਜਿਹੜੀ ਇਹ ਘਟਨਾ ਹੈ ਮਹਾਤਮਾ ਬੁੱਧ ਨਗਰ ਦੇ ਗ੍ਰੇਟਰ ਨੋਇਡਾ ਦੇ ਇੱਕ ਛੋਟਾ ਜਿਹਾ ਪਿੰਡ ਹੈ ਸਿਰਸਾ, ਯੂਪੀ ਦੇ ਵਿੱਚ। ਹੁਣ ਇਹ ਫੋਰਟਿਸ ਹਸਪੀਟਲ ਪਹੁੰਚਦੇ ਨੇ, ਉੱਥੇ ਜਾ ਕੇ ਇੱਕ ਮੈਮੋ ਬਣਾਇਆ ਜਾਂਦਾ ਹੈ। ਮੈਮੋ ਦੇ ਵਿੱਚ ਨਿੱਕੀ ਵੱਲੋਂ ਦੱਸਿਆ ਜਾਂਦਾ ਹੈ ਵੀ ਸਿਲੰਡਰ ਦੇ ਫਟਣ ਕਾਰਨ ਉਹ ਅੱਗ ਦੇ ਨਾਲ ਝੁਲਸੀ ਹੈ। ਉਸ ਸਮੇਂ ਤੱਕ ਉਹ ਸੱਤਰ ਪਰਸੈਂਟ ਜਲੀ ਹਾਲਤ ਦੇ ਵਿੱਚ ਹੁੰਦੀ ਹੈ। ਉਹਨੂੰ ਉੱਥੇ ਐਡਮਿਟ ਕੀਤਾ ਜਾਂਦਾ ਹੈ। ਨਿੱਕੀ ਦਾ ਪੇਕਾ ਪਰਿਵਾਰ ਵੀ ਉੱਥੇ ਪਹੁੰਚਦਾ ਹੈ। ਉਹਨੂੰ ਫਸਟ ਏਡ ਦੇਣ ਤੋਂ ਬਾਅਦ ਡਾਕਟਰਾਂ ਵੱਲੋਂ ਕਹਿ ਦਿੱਤਾ ਜਾਂਦਾ ਵੀ ਇੱਥੇ ਇਹਦਾ ਇਲਾਜ ਸੰਭਵ ਨਹੀਂ, ਇਹਨੂੰ ਦਿੱਲੀ ਦੇ ਸਫਦਰਗੰਜ ਹਸਪੀਟਲ ਦੇ ਵਿੱਚ ਲੈ ਜਾਓ। ਫਿਰ ਉਸੇ ਸਮੇਂ ਨਿੱਕੀ ਨੂੰ ਲੈ ਕੇ ਦਿੱਲੀ ਦੇ ਸਫਦਰਗੰਜ ਹਸਪੀਟਲ ਵੱਲ ਨਿਕਲਿਆ ਜਾਂਦਾ ਐਂਬੂਲੈਂਸ ਦੇ ਵਿੱਚ। ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਹੁਣ ਸੱਤਰ ਪਰਸੈਂਟ ਬੰਦਾ ਝੁਲਸਿਆ ਹੋਵੇ ਤਾਂ ਹਾਲਾਤ ਸੋਚੋ ਵੀ ਕਿਵੇਂ ਦੇ ਹੋਣਗੇ। ਰਸਤੇ ਦੇ ਵਿੱਚ ਇੱਕ ਹਸਪੀਟਲ ਦੇ ਵਿੱਚ ਉਹਨੂੰ ਰੋਕਿਆ ਜਾਂਦਾ ਵੀ ਚਲੋ ਇੱਥੇ ਇਲਾਜ ਕਰਵਾਈਏ, ਪਰ ਉਹ ਹਸਪੀਟਲ ਵਾਲਿਆਂ ਦਾ ਵੀ ਕਹਿਣਾ ਹੁੰਦਾ ਵੀ ਇਹਦਾ ਇਲਾਜ ਸਿਰਫ ਜੇ ਹੋ ਸਕਦਾ ਤਾਂ ਉਹ ਦਿੱਲੀ ਦੇ ਸਫਦਰਗੰਜ ਹਸਪੀਟਲ ਦੇ ਵਿੱਚ ਉੱਥੇ ਲੈ ਕੇ ਜਾਓ। ਹੁਣ ਉੱਥੇ ਜਦੋਂ ਲੈ ਕੇ ਜਾਂਦੇ ਨੇ, ਉੱਥੇ ਪਹੁੰਚਦਾ ਪਰਿਵਾਰ ਨਿੱਕੀ ਨੂੰ ਲੈ ਕੇ, ਪਰ ਉਸ ਸਮੇਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਨਿੱਕੀ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ।
ਨਿੱਕੀ ਦੀ ਲਾਸ਼ ਵਾਪਸ ਉਹਦੇ ਸਹੁਰੇ ਪਿੰਡ ਸਿਰਸਾ ਲੈ ਕੇ ਆਈ ਜਾਂਦੀ ਹੈ। ਇੱਕੀ ਅਗਸਤ ਦੋ ਹਜ਼ਾਰ ਪੱਚੀ ਦੀ ਇਹ ਘਟਨਾ ਸੀ। ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਨਿੱਕੀ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਅੰਤਿਮ ਸੰਸਕਾਰ ਦੇ ਵਿੱਚ ਦੋਨੋਂ ਪਰਿਵਾਰ ਸ਼ਾਮਲ ਹੁੰਦੇ ਨੇ, ਨਿੱਕੀ ਦੇ ਸਹੁਰੇ ਪਿੰਡ ਦੇ ਲੋਕ ਤੇ ਉਹਦੇ ਪੇਕਿਆਂ ਪਿੰਡ ਦੇ ਤੇ ਹੋਰ ਰਿਸ਼ਤੇਦਾਰ। ਉੱਥੇ ਨਿੱਕੀ ਦੇ ਸਹੁਰਾ ਸਤਬੀਰ, ਜੇਠ ਰੋਹਿਤ ਤੇ ਸਾਰੇ ਕਹਿ ਲਈਏ ਵੀ ਹੋਰ ਵੀ ਪਰਿਵਾਰ ਦੇ ਲੋਕ ਉੱਥੇ ਸ਼ਾਮਲ ਹੁੰਦੇ ਨੇ। ਨਿੱਕੀ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਅੰਤਿਮ ਸੰਸਕਾਰ ਹੋਣ ਤੋਂ ਬਾਅਦ ਇੱਥੇ ਤੱਕ ਸਾਰਾ ਕੁਝ ਹਜੇ ਨਾਰਮਲ ਹੁੰਦਾ ਤੇ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਇੱਕ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਕੰਚਨ ਵੱਲੋਂ। ਉਹਦਾ ਕਹਿਣਾ ਸੀ ਵੀ ਉਹਦੀ ਭੈਣ ਨਿੱਕੀ ਨੂੰ ਉਹਦੇ ਪਤੀ ਵਿਪਨ ਨੇ ਅੱਗ ਲਾਈ ਹੈ, ਜਿਹੜਾ ਨਿੱਕੀ ਦਾ ਪਤੀ ਹੁੰਦਾ, ਉਹਨੇ ਅੱਗ ਲਾਈ ਹੈ, ਇਸ ਕਰਕੇ ਸੜੀ ਹੈ। ਜਦੋਂ ਤੋਂ ਪੁੱਛਿਆ ਜਾਂਦਾ ਤਾਂ ਕੰਚਨ ਦਾ ਕਹਿਣਾ ਸੀ ਵੀ ਸਾਡੀਆਂ ਦੋਨਾਂ ਭੈਣਾਂ ਦਾ ਵਿਆਹ ਇੱਕੋ ਘਰ ਦੇ ਵਿੱਚ ਦੋ ਭਰਾਵਾਂ ਦੇ ਨਾਲ ਹੋਇਆ। ਕੰਚਨ ਦਾ ਵਿਆਹ ਹੋਇਆ ਹੁੰਦਾ ਰੋਹਿਤ ਨਾਲ ਤੇ ਨਿੱਕੀ ਦਾ ਵਿਆਹ ਹੋਇਆ ਹੁੰਦਾ ਵਿਪਨ ਨਾਲ, ਤੇ ਸਾਡੇ ਤੋਂ ਦਾਜ ਦੀ ਮੰਗ ਕੀਤੀ ਜਾਂਦੀ ਸੀ, ਸਾਨੂੰ ਮਾਰਿਆ ਕੁੱਟਿਆ ਜਾਂਦਾ ਸੀ, ਟੌਰਚਰ ਕੀਤਾ ਜਾਂਦਾ ਸੀ। ਇਸੇ ਦੇ ਚੱਲਦਿਆਂ ਵਿਪਨ ਨੇ ਨਿੱਕੀ ਨੂੰ ਅੱਗ ਲਾ ਕੇ ਸਾੜ ਦਿੱਤਾ, ਇਹ ਬਿਆਨ ਦਿੱਤਾ ਜਾਂਦਾ। ਐਫ ਆਈ ਆਰ ਤੋਂ ਬਾਅਦ ਹੁਣ ਪੁਲਿਸ ਨੇ ਹਰਕਤ ਦੇ ਵਿੱਚ ਆਉਣਾ ਸੀ। ਇੱਕ ਜਵਾਨ ਔਰਤ ਦੀ ਇਸ ਤਰੀਕੇ ਨਾਲ, ਇੰਨੇ ਬੁਰੇ ਤਰੀਕੇ ਨਾਲ ਮੌਤ ਹੁੰਦੀ ਹੈ। ਘਰਦਿਆਂ ਨੂੰ ਗ੍ਰਿਫਤਾਰ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਘਰ ਦੇ ਸਾਰੇ ਅੰਡਰਗਰਾਉਂਡ ਹੋ ਜਾਂਦੇ ਨੇ। ਉਸ ਤੋਂ ਬਾਅਦ ਫਿਰ ਕੰਚਨ ਦੀ ਇੱਕ ਹੋਰ ਵੀਡੀਓ ਆਉਂਦੀ ਹੈ, ਜਿਹਦੇ ਵਿੱਚ ਉਹ ਰੋ ਰੋ ਕੇ ਦੱਸਦੀ ਹੈ ਵੀ ਇਹਨਾਂ ਤੋਂ ਦਾਜ ਦੀ ਮੰਗ ਕੀਤੀ ਜਾਂਦੀ ਸੀ, ਇਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਸੀ ਤੇ ਜਿਹੜਾ ਵਿਪਨ ਹੈ ਉਹਦੇ ਬਾਹਰ ਲੜਕੀਆਂ ਦੇ ਨਾਲ ਨਜਾਇਜ਼ ਸੰਬੰਧ ਸੀ, ਇਸੇ ਕਰਕੇ ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵੀ ਸੀ ਤੇ ਸਾਡੇ ਤੋਂ ਦਾਜ ਦੀ ਮੰਗ ਦੇ ਕਾਰਨ ਛੱਤੀ ਲੱਖ ਰੁਪਈਆ ਵੀ ਮੰਗਿਆ ਜਾਂਦਾ ਸੀ, ਮਰਸੀਡੀਜ਼ ਕਾਰ ਮੰਗੀ ਜਾਂਦੀ ਸੀ। ਅਖੀਰ ਜਦੋਂ ਇਹ ਸਾਰਾ ਕੁਝ ਨਹੀਂ ਮਿਲਿਆ ਤੇ ਉਹਨੇ ਨਿੱਕੀ ਨੂੰ ਮਾਰਤਾ। ਨਿੱਕੀ ਦਾ ਛੇ ਸਾਲ ਦਾ ਬੇਟਾ ਕੰਚਨ ਦੇ ਨਾਲ ਹੀ ਹੁੰਦਾ ਹੈ, ਕੰਚਨ ਦੀ ਗੋਦੀ ਦੇ ਵਿੱਚ ਹੁੰਦਾ ਹੈ। ਉਹ ਵੀ ਬਿਆਨ ਦਿੰਦਾ ਵੀ ਉਹਦੇ ਪਿਤਾ ਨੇ ਉਹਦੀ ਮੰਮਾ ਤੇ ਕੋਈ ਪਾਇਆ ਪਹਿਲਾਂ, ਫਿਰ ਉਹਦੇ ਚਾਂਟਾ ਮਾਰਿਆ ਤੇ ਉਸ ਤੋਂ ਬਾਅਦ ਲਾਈਟਰ ਨਾਲ ਅੱਗ ਲਾ ਦਿੱਤੀ। ਇਹ ਬਿਆਨ ਹੁਣ ਕੰਚਨ ਵੱਲੋਂ ਦਿੱਤੇ ਜਾਂਦੇ ਨੇ। ਜਦੋਂ ਇਹ ਵੀਡੀਓ ਆਉਂਦੀ ਹੈ, ਪਹਿਲਾਂ ਵੀਡੀਓ ਆਉਂਦੀ ਹੈ ਜਿਹੜੀ ਜਲਨ ਦੀ ਸੀ, ਉਸ ਤੋਂ ਬਾਅਦ ਇਹ ਵੀਡੀਓ ਆਉਂਦੀ ਹੈ। ਹੁਣ ਯੂਪੀ ਕੀ ਪੂਰਾ ਇੰਡੀਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਇਮੋਸ਼ਨਲ ਹੋ ਜਾਂਦਾ, ਸਾਰੇ ਨਿੱਕੀ ਦੇ ਹੱਕ ਦੇ ਵਿੱਚ ਆ ਜਾਂਦੇ ਨੇ ਤੇ ਆਉਣਾ ਵੀ ਚਾਹੀਦਾ ਸੀ ਵੀ ਇੱਕ ਲੜਕੀ ਦੇ ਨਾਲ ਇੰਨੇ ਬੁਰੇ ਤਰੀਕੇ ਦੇ ਨਾਲ ਵਿਹਾਰ ਕੀਤਾ ਗਿਆ, ਇਸ ਬੁਰੇ ਤਰੀਕੇ ਨਾਲ ਉਹਨੂੰ ਮਾਰਿਆ ਗਿਆ ਵੀ ਇਹ ਤਾਂ ਜ਼ਾਲਮਤਾ ਦੀ ਬਿਲਕੁਲ ਹੱਦ ਹੈ, ਇਹ ਤੋਂ ਵੱਧ ਜ਼ਾਲਮ ਬੰਦਾ ਕੀ ਹੋ ਸਕਦਾ। ਇਸ ਤੋਂ ਬਾਅਦ ਵੀ ਜਿਹੜੇ ਕੰਚਨ ਵੱਲੋਂ ਵੀਡੀਓ ਪਾਈਆਂ ਜਾਂਦੀਆਂ ਨੇ, ਇੱਕ ਵੀਡੀਓ ਪਾਈ ਜਾਂਦੀ ਹੈ ਜਿਹਦੇ ਵਿੱਚ ਵਿਪਨ ਤੇ ਵਿਪਨ ਦੀ ਮਾਂ ਨਿੱਕੀ ਨੂੰ ਕੁੱਟਦੇ ਹੋਏ ਦਿਖਾਈ ਦੇ ਰਹੇ ਨੇ। ਲੋਕ ਹੋਰ ਜ਼ਿਆਦਾ ਜਿਹੜੇ ਨੇ ਉਹ ਨਿੱਕੀ ਵਾਲੇ ਪਾਸੇ ਜੁੜਦੇ ਨੇ ਤੇ ਸੜਕਾਂ ਤੇ ਉਤਰਨਾ ਸ਼ੁਰੂ ਕਰਦੇ ਨੇ ਤੇ ਕੰਚਨ ਵੱਲੋਂ ਵਾਰ-ਵਾਰ ਕਿਹਾ ਜਾਂਦਾ ਵੀ ਦਾਜ ਲੈ ਕੇ, ਦਾਜ ਦੀ ਮੰਗ ਨੂੰ ਲੈ ਕੇ ਇਹਨਾਂ ਨਾਲ ਮਾਰ-ਕੁੱਟ ਹੁੰਦੀ ਸੀ ਤੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ।
ਕੰਚਨ ਦਾ ਇਹ ਵੀ ਕਹਿਣਾ ਸੀ ਵੀ ਜਦੋਂ ਸਾਡਾ ਵਿਆਹ ਹੋਇਆ, ਸਾਨੂੰ ਬੁਲਟ ਮੋਟਰਸਾਈਕਲ, ਸਕਾਰਪੀਓ ਗੱਡੀ ਤੇ ਸੱਤਰ ਤੋਂ ਪਚੱਤਰ ਤੋਲੇ ਸੋਨਾ, ਚਾਂਦੀ ਤੇ ਹੋਰ ਜੋ ਵੀ ਸਮਾਨ ਹੁੰਦਾ ਸਾਰਾ ਕੁਝ ਦਿੱਤਾ ਗਿਆ। ਪਰ ਇਸ ਤੋਂ ਬਾਅਦ ਵੀ ਪਰਿਵਾਰ ਜਿਹੜਾ ਸੀ ਉਹ ਦਾਜ ਦੀ ਮੰਗ ਲਗਾਤਾਰ ਕਰਦਾ ਰਹਿੰਦਾ ਸੀ ਤੇ ਦੋਨੋਂ ਭਰਾ ਇਹ ਕੁਝ ਵੀ ਨਹੀਂ ਸੀ ਕਰਦੇ, ਵਿਹਲੇ ਸੀ ਤੇ ਅਸੀਂ ਦੋਨੋਂ ਭੈਣਾਂ ਬਿਊਟੀ ਪਾਰਲਰ ਚਲਾਉਂਦੀਆਂ ਸੀ ਘਰ ਦੇ ਵਿੱਚ ਤੇ ਸਾਡੇ ਪੈਸੇ ਤੇ ਇਹ ਐਸ਼ ਕਰਦੇ ਸੀ, ਅਯਾਸ਼ੀਆਂ ਕਰਦੇ ਸੀ ਤੇ ਸ਼ਰਾਬ ਪੀਂਦੇ ਸੀ। ਇਹ ਸਾਰੇ ਬਿਆਨ ਦਿੱਤੇ ਜਾਂਦੇ ਨੇ ਕੰਚਨ ਤੇ ਕੰਚਨ ਦੇ ਪਰਿਵਾਰ ਵੱਲੋਂ। ਕੰਚਨ ਦੇ ਪਿਤਾ ਭਿਖਾਰੀ ਸਿੰਘ ਦਾ ਕਹਿਣਾ ਹੁੰਦਾ ਵੀ ਮੇਰੀਆਂ ਬੇਟੀਆਂ ਨਾਲ ਮਾਰਕੁੱਟ ਕੀਤੀ ਜਾਂਦੀ ਸੀ, ਇਹ ਬਿਊਟੀ ਪਾਰਲਰ ਮੈਂ ਖੁਲਵਾ ਕੇ ਦਿੱਤਾ, ਬੱਚਿਆਂ ਦਾ ਜਿਹੜੇ ਪੜ੍ਹਾਈ ਦਾ ਖਰਚਾ ਸਾਰਾ ਕੁਝ ਸੀ ਉਹ ਮੇਰੀਆਂ ਬੇਟੀਆਂ ਕਰਦੀਆਂ ਸੀ। ਇਹ ਜਿਹੜੇ ਦੋਨੋਂ ਜਣੇ ਨੇ ਕੁਝ ਵੀ ਨਹੀਂ ਸੀ ਕਰਦੇ, ਇਹਨਾਂ ਕੋਲ ਕੁਝ ਵੀ ਨਹੀਂ ਸੀ, ਇਹ ਸਿਰਫ ਸ਼ਰਾਬ ਪੀਂਦੇ ਸੀ, ਸਾਡੀ ਬੇਟੀਆਂ ਦੀਆਂ ਕਮਾਈਆਂ ਤੇ ਤੇ ਅਯਾਸ਼ੀਆਂ ਕਰਦੇ ਸੀ। ਵਾਰ-ਵਾਰ ਦਾਜ ਦੀ ਮੰਗ ਉੱਤੋਂ ਹੋਰ ਕੀਤੀ ਜਾਂਦੀ ਸੀ। ਇਹ ਸਾਰੇ ਬਿਆਨ ਤੇ ਸਾਰੀਆਂ ਵੀਡੀਓ ਇਹ ਹੁੰਦੀਆਂ ਨੇ ਕੰਚਨ ਦੇ ਪਰਿਵਾਰ ਵੱਲੋਂ। ਕਹਾਣੀ ਦੇ ਵਿੱਚ ਫਿਰ ਇੱਕ ਨਵਾਂ ਮੋੜ ਆਉਂਦਾ, ਜਿਹੜਾ ਸਿਰਸਾ ਪਿੰਡ ਹੁੰਦਾ, ਵਿਪਨ ਦੇ ਪਿੰਡ ਦੇ ਲੋਕ ਉਹ ਵਿਪਨ ਦੇ ਹੱਕ ਦੇ ਵਿੱਚ ਆਉਂਦੇ ਨੇ। ਉਹਨਾਂ ਵੱਲੋਂ ਬਿਆਨ ਦਿੱਤੇ ਜਾਂਦੇ ਨੇ, ਉਹਨਾਂ ਵੱਲੋਂ ਪ੍ਰੂਫ ਦਿੱਤੇ ਜਾਂਦੇ ਨੇ। ਜਿਹੜੀ ਵੀਡੀਓ ਪਹਿਲਾਂ ਕੰਚਨ ਵੱਲੋਂ ਪਾਈ ਗਈ ਸੀ ਉਹੀ ਵੀਡੀਓ ਦੁਬਾਰਾ ਪਾਈ ਜਾਂਦੀ ਹੈ। ਉਹਦੇ ਵਿੱਚ ਕੰਚਨ ਦੀ ਆਵਾਜ਼ ਹੁੰਦੀ ਹੈ ਤੇ ਕੰਚਨ ਦਾ ਕਹਿਣਾ ਹੁੰਦਾ ਹੈ, ਹੇ ਬਹਿਨ ਤੂਨੇ ਜੇ ਕਿਆ ਕਰ ਲਿਆ, ਮਤਲਬ ਇਹ ਭੈਣ ਤੂੰ ਇਹ ਕੀ ਕੀਤਾ। ਉਹਨੇ ਇਹ ਨਹੀਂ ਕਿਹਾ ਵੀ ਵਿਪਨ ਤੂੰ ਕੀ ਕੀਤਾ ਜਾਂ ਮੇਰੀ ਭੈਣ ਨੂੰ ਮਾਰ ਦਿੱਤਾ। ਉਹਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਵੀ ਇਹ ਬਹਿਨ ਤੂਨੇ ਕਿਆ ਕੀਆ, ਮਤਲਬ ਤੂੰ ਆਪਣੇ ਆਪ ਨੂੰ ਅੱਗ ਕਿਉਂ ਲਾਈ ਹੈ, ਤੂੰ ਕੀ ਕਰ ਲਿਆ। ਇਹ ਵੀਡੀਓ ਜਦੋਂ ਆਉਂਦੀ ਹੈ, ਦੂਜਾ ਨੰਬਰ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਇਹ ਜਿਹੜੀ ਵੀਡੀਓ ਬਣੀ ਹੈ ਇਹ ਤਕਰੀਬਨ ਪੰਜ ਪੰਤਾਲੀ ਤੇ ਬਣੀ ਹੈ, ਇਹਦਾ ਮਤਲਬ ਪੰਜ ਚੁਤਾਲੀ ਤੇ ਅੱਗ ਲੱਗੀ ਹੈ। ਪਿੰਡ ਵਾਲਿਆਂ ਵੱਲੋਂ ਸੀਸੀਟੀਵੀ ਫੁਟੇਜ ਜਿਹੜੇ ਨੇ ਉਹ ਵਾਇਰਲ ਕੀਤੇ ਜਾਂਦੇ ਨੇ, ਉਹ ਵੀਡੀਓ ਦਿੱਤੀਆਂ ਜਾਂਦੀਆਂ ਨੇ, ਪ੍ਰੂਫ ਦੇ ਤੌਰ ਤੇ ਦਿਖਾਈਆਂ ਜਾਂਦੀਆਂ ਨੇ ਵੀ ਪੰਜ ਚੁਤਾਲੀ ਤੇ ਅੱਗ ਲੱਗੀ ਹੈ। ਜਿਹੜਾ ਵਿਪਨ ਹੈ ਉਹ ਪੰਜ ਚਾਲੀ ਤੇ ਬਾਹਰ ਖੜਾ ਹੁੰਦਾ ਗਲੀ ਦੇ ਵਿੱਚ, ਜਿੱਥੇ ਉਹ ਆਪਣੀ ਗੱਡੀ ਨੂੰ ਧੋਣ ਦੀ ਤਿਆਰੀ ਕਰਦਾ ਹੁੰਦਾ, ਪੈਪ ਵਗੈਰਾ ਵਿਛਾਉਂਦਾ ਹੁੰਦਾ। ਉੱਥੇ ਹੀ ਉਹਦਾ ਛੇ ਸਾਲ ਦਾ ਬੇਟਾ ਵੀ ਹੁੰਦਾ, ਜਿਹਦੇ ਬਾਅਦ ਚ ਬਿਆਨ ਦਿੰਦਾ ਵੀ ਪਾਪਾ ਨੇ ਅੱਗ ਲਾਈ ਹੈ। ਜੇਠ ਵੀ ਉਹਦਾ ਬਾਹਰ ਖੜਾ ਹੁੰਦਾ ਇੱਕ ਜਗ੍ਹਾ ਤੇ ਜਿਹੜਾ ਸਹੁਰਾ ਹੁੰਦਾ ਇਹਨਾਂ ਦੀ ਇੱਕ ਦੁਕਾਨ ਹੈ, ਉਹ ਦੁਕਾਨ ਤੇ ਹੁੰਦਾ। ਹੁਣ ਇਹ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਆਉਂਦਾ, ਸੱਸ ਵੀ ਬਾਹਰ ਹੁੰਦੀ ਹੈ, ਘਰ ਦੇ ਵਿੱਚ ਦੋਨੋਂ ਭੈਣਾਂ ਹੁੰਦੀਆਂ ਨੇ। ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਜੇ ਇਹ ਇੱਥੇ ਨੇ ਸਾਰੇ, ਫਿਰ ਵਿਪਨ ਨੇ ਅੱਗ ਕਿਹੜੇ ਟਾਈਮ ਲਾਈ। ਇਹ ਪ੍ਰੂਫ ਦਿਖਾਏ ਵੀ ਜਾਂਦੇ ਨੇ, ਪਿੰਡ ਵਾਲਿਆਂ ਵੱਲੋਂ ਬਿਆਨ ਦਿੱਤੇ ਜਾਂਦੇ ਨੇ, ਪੂਰਾ ਪਿੰਡ ਸਪੋਰਟ ਦੇ ਵਿੱਚ ਆਉਂਦਾ। ਸਾਰੇ ਪਿੰਡ ਦੇ ਬੰਦੇ ਜਨਾਨੀਆਂ ਵੱਲੋਂ ਇਹ ਗੱਲ ਕਲੀਅਰ ਕੀਤੀ ਜਾਂਦੀ ਹੈ ਵੀ ਇਹ ਅੱਗ ਇਹਨਾਂ ਨੇ ਨਹੀਂ ਲਾਈ, ਜੇ ਗਲੀ ਦੇ ਵਿੱਚ ਮੌਜੂਦ ਨੇ ਤੇ ਫਿਰ ਇਹ ਅੱਗ ਉੱਥੋਂ ਲਾ ਕੇ ਇੱਥੇ ਕਿਵੇਂ ਆ ਗਿਆ। ਬਹਿਸਬਾਜ਼ੀ ਨੂੰ ਇੱਕ ਦੋ ਦਿਨ ਲੰਘ ਜਾਂਦੇ ਨੇ, ਦੋ ਤਿੰਨ ਦਿਨ ਬਾਅਦ ਫਿਰ ਕੰਚਨ ਦਾ ਬਿਆਨ ਆਉਂਦਾ ਵੀ ਉਹਨਾਂ ਦੇ ਘਰ ਤੋਂ ਨਿਕਲਣ ਦੇ ਤਿੰਨ ਰਸਤੇ ਨੇ, ਉਹ ਕਿਸੇ ਪਾਸੇ ਵੀ ਨਿਕਲ ਕੇ ਜਾ ਸਕਦਾ ਸੀ।
ਹੁਣ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਮੰਨ ਲਓ ਕਿਸੇ ਵੀ ਪਾਸੇ ਨਿਕਲ ਕੇ ਜਾ ਸਕਦਾ, ਤਾਂ ਉਹ ਪੰਜ ਮਿੰਟ ਪਹਿਲਾਂ ਆ ਗਿਆ, ਆ ਕੇ ਬਾਹਰ ਖੜ ਗਿਆ ਤੇ ਅੱਗ ਉਹ ਜਿਹੜੀ ਨਿੱਕੀ ਸੀ ਉਹ ਇੰਤਜ਼ਾਰ ਕਰਦੀ ਰਹੀ ਵੀ ਅੱਗ ਜਦੋਂ ਜ਼ਿਆਦਾ ਬਲੇਗੀ ਮੈਂ ਫਿਰ ਰੌਲਾ ਪਾਵਾਂਗੀ। ਹੁਣ ਦੂਜਾ ਪਿੰਡ ਵਾਲਿਆਂ ਦਾ ਇਹ ਕਹਿਣਾ ਸੀ ਵੀ ਕੰਚਨ ਵੀਡੀਓ ਬਣਾਉਣ ਤੇ ਲੱਗੀ ਰਹੀ। ਜਦੋਂ ਵੀ ਕੋਈ ਆਪਣੇ ਕਿਸੇ ਨੂੰ ਇਸ ਤਰੀਕੇ ਦੇ ਨਾਲ ਹਾਲਾਤ ਦੇ ਵਿੱਚ ਬੰਦਾ ਦੇਖਦਾ ਤਾਂ ਸਭ ਤੋਂ ਪਹਿਲਾਂ ਉਹਦਾ ਕੀ ਕੰਮ ਹੁੰਦਾ ਹੈ ਜਾਂ ਉਹ ਕਿੱਧਰ ਨੂੰ ਜਾਂਦਾ, ਭੱਜਦਾ ਉਹਨੂੰ ਬਚਾਉਣ ਵਾਸਤੇ, ਨਾ ਕਿ ਵੀਡੀਓ ਬਣਾਉਣ ਵਾਸਤੇ। ਇਹਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਹੋਰ ਛੋਟੀ ਜਿਹੀ ਘਟਨਾ ਸ਼ੇਅਰ ਕਰਦਾ। ਮੱਧ ਪ੍ਰਦੇਸ਼ ਦੇ ਗਵਾਲੀਅਰ ਦੇ ਵਿੱਚ ਸਰਦਾਰਾਂ ਦੀ ਬਹੁਤ ਵੱਡੀ ਗਿਣਤੀ ਹੈ। ਪੰਜਾਬੀ ਜਿਹੜੇ ਬਹੁਤ ਪੁਰਾਣੇ ਉੱਥੋਂ ਗਏ ਹੋਏ ਨੇ, ਹੁਣ ਵੀ ਗਏ ਹੋਏ ਨੇ, ਬਹੁਤ ਇੱਕ ਭਾਰੀ ਗਿਣਤੀ ਹੈ। ਉੱਥੇ ਇਸ ਸਾਲ ਦੀ ਗੱਲ ਹੈ, ਕਣਕ ਨੂੰ ਅੱਗ ਲੱਗਦੀ ਹੈ, ਇੱਕ ਬਜ਼ੁਰਗ ਬੰਦਾ ਕਣਕ ਦੇ ਵਿੱਚ ਘਿਰ ਜਾਂਦਾ। ਉਹਦਾ ਜਵਾਨ ਪੁੱਤਰ ਜਦੋਂ ਦੇਖਦਾ ਆਪਣੇ ਪਿਓ ਨੂੰ ਵੀ ਉਹ ਅੱਗ ਦੇ ਵਿੱਚ ਘਿਰ ਗਿਆ, ਤਾਂ ਮੁੰਡਾ ਛਾਲ ਮਾਰ ਦਿੰਦਾ ਅੱਗ ਦੇ ਵਿੱਚ ਤੇ ਆਪਣੇ ਪਿਓ ਨੂੰ ਜੱਫੀ ਦੇ ਵਿੱਚ ਲੈ ਲੈਂਦਾ। ਬਹੁਤ ਛੋਟੀ ਜਿਹੀ ਤੇ ਇਮੋਸ਼ਨਲ ਜਿਹੀ ਸਟੋਰੀ ਹੈ। ਉਹ ਜੱਫੀ ਦੇ ਵਿੱਚ ਲੈਂਦਾ, ਲੋਕ ਰੌਲਾ ਪਾਉਂਦੇ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਿਓ ਨੂੰ ਅੱਗ ਲੱਗ ਜਾਂਦੀ ਹੈ ਪਰ ਮੁੰਡਾ ਜੱਫੀ ਨਹੀਂ ਛੱਡਦਾ। ਲੋਕਾਂ ਵੱਲੋਂ ਕਿਸੇ ਤਰੀਕੇ ਅੱਗ ਤੇ ਕਾਬੂ ਪਾ ਕੇ ਉਹਨਾਂ ਨੂੰ ਉੱਥੋਂ ਕੱਢਿਆ ਜਾਂਦਾ, ਪਰ ਉਸ ਸਮੇਂ ਤੱਕ ਜਿਹੜਾ ਪਿਓ ਦੀ ਮੌਤ ਹੋ ਚੁੱਕੀ ਸੀ। ਬਹੁਤ ਬੁਰੀ ਤਰੀਕੇ ਨਾਲ ਉਹ ਜਲ ਜਾਂਦਾ, ਉਹਦੀਆਂ ਉਂਗਲਾਂ ਵੀ ਉੱਥੇ ਹੱਥਾਂ ਨਾਲੋਂ ਲਹਿ ਕੇ ਡਿੱਗ ਜਾਂਦੀਆਂ ਨੇ। ਮੁੰਡਾ ਵੀ ਝੁਲਸ ਜਾਂਦਾ ਪਰ ਆਪਣੇ ਪਿਓ ਨੂੰ ਨਹੀਂ ਛੱਡਦਾ। ਮੁੰਡੇ ਨੂੰ ਗਵਾਲੀਅਰ ਲਿਜਾਇਆ ਜਾਂਦਾ ਹਸਪੀਟਲ, ਗਵਾਲੀਅਰ ਤੋਂ ਨਾਲ ਦੀ ਨਾਲ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਦਿੱਲੀ। ਦਿੱਲੀ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਕਾਰਨ ਜਦੋਂ ਆਪਣੇ ਪਿਓ ਨੂੰ ਸੜਦਾ ਦੇਖਦਾ ਉਹ ਤੋਂ ਬਰਦਾਸ਼ਤ ਹੀ ਨਹੀਂ ਹੁੰਦਾ। ਹੁਣ ਇੱਥੇ ਕੰਚਨ ਨੇ ਉਹਨੂੰ ਬੁਝਾਉਣ ਦੀ ਬਜਾਏ ਵੀਡੀਓ ਬਣਾਉਣਾ ਚਾਲੂ ਰੱਖਿਆ, ਵੀਡੀਓ ਬਣਾਈ ਗਈ। ਇਹ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਉਹਨੇ ਬੁਝਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ। ਦੂਜਾ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਵਿਆਹ ਹੋਏ ਨੂੰ ਅੱਠ ਨੌਂ ਸਾਲ ਹੋ ਗਏ, ਨੌਂ ਸਾਲਾਂ ਦੇ ਵਿੱਚ ਇਹਨਾਂ ਨੇ ਦਾਜ ਨਹੀਂ ਮੰਗਿਆ ਤੇ ਨੌਂ ਸਾਲਾਂ ਬਾਅਦ ਉਹਨਾਂ ਨੇ ਦਾਜ ਮੰਗਣਾ ਸੀ। ਜੇ ਦਾਜ ਉਹ ਪਹਿਲਾਂ ਮੰਗਦੇ ਸੀ, ਮਾਰਕੁੱਟ ਹੁੰਦੀ ਸੀ, ਪੰਚਾਇਤ ਦੇ ਵਿੱਚ ਗੱਲ ਕਿਉਂ ਨਹੀਂ ਆਈ, ਪੰਚਾਇਤ ਦੇ ਵਿੱਚ ਗੱਲ ਕਿਉਂ ਨਹੀਂ ਚੱਕੀ ਗਈ। ਕੰਚਨ ਵੱਲੋਂ ਇੱਕ ਹੋਰ ਵੀਡੀਓ ਵਾਇਰਲ ਕੀਤੀ ਗਈ ਜਿਹਦੇ ਵਿੱਚ ਵਿਪਨ ਤੇ ਵਿਪਨ ਦੀ ਮਾਂ ਨਿੱਕੀ ਨੂੰ ਕੁੱਟਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਪਿੰਡ ਵਾਲੇ ਇਸੇ ਵੀਡੀਓ ਨੂੰ ਜਿਹੜੀ ਹੈ ਪੂਰੀ ਉਹ ਵਾਇਰਲ ਕਰਦੇ ਨੇ। ਜਦੋਂ ਪੂਰੀ ਵੀਡੀਓ ਆਉਂਦੀ ਹੈ ਤਾਂ ਉਹਦੇ ਵਿੱਚ ਸਾਫ਼ ਦਿਖਦਾ ਜਿਹੜੀ ਮਾਂ ਹੈ ਉਹ ਇਹਨਾਂ ਨੂੰ ਛਿਡਾ ਰਹੀ ਹੈ ਤੇ ਆਪਣੇ ਮੁੰਡੇ ਨੂੰ ਥੱਪੜ ਵੀ ਮਾਰੇ ਜਾਂਦੇ ਨੇ। ਤੇ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਇਹ ਵੀਡੀਓ ਪੁਰਾਣੀ ਹੈ, ਇਹ ਸਰਦੀਆਂ ਦੀ ਵੀਡੀਓ ਹੈ ਤੇ ਉਸ ਸਮੇਂ ਹੋਇਆ ਇਹ ਸੀ ਵੀ ਇਹ ਜਦੋਂ ਵਿਪਨ ਘਰ ਆਉਂਦਾ, ਇਹਨਾਂ ਦੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ, ਬਹਿਸ ਦੇ ਵਿੱਚ ਨਿੱਕੀ ਉਹਦੇ ਕੈਂਚੀ ਮਾਰਦੀ ਹੈ। ਕੈਂਚੀ ਮਾਰਨ ਤੋਂ ਬਾਅਦ ਇਹਨਾਂ ਦੀ ਲੜਾਈ ਹੁੰਦੀ ਹੈ ਤੇ ਮਾਰਿਆ ਕੁੱਟਿਆ ਉਹਦੇ ਵੱਲੋਂ ਜਾਂਦਾ ਤੇ ਮਾਂ ਵੱਲੋਂ ਛਡਾਇਆ ਜਾਂਦਾ। ਹੁਣ ਇਹਨਾਂ ਦਾ ਕਹਿਣਾ ਸੀ ਵੀ ਜਿਹੜਾ ਵਿਪਨ ਹੈ ਉਹਦੇ ਬਾਹਰ ਲੜਕੀਆਂ ਦੇ ਨਾਲ ਸੰਬੰਧ ਨੇ, ਹੋ ਵੀ ਸਕਦੇ ਨੇ, ਕਿਉਂਕਿ ਇੱਕ ਐਫ ਆਈ ਆਰ ਵਿਪਨ ਤੇ ਹੋਈ ਸੀ ਕਿਸੇ ਲੜਕੀ ਵੱਲੋਂ ਜਿਹਦੀ ਇਹਨੇ ਮਾਰਕੁੱਟ ਕੀਤੀ ਸੀ ਤੇ ਕਹਿਣਾ ਇਹ ਸੀ ਵੀ ਇਹਨਾਂ ਦਾ ਅਫੇਅਰ ਸੀ। ਬਾਅਦ ਦੇ ਵਿੱਚ ਵਿਪਨ ਨੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਉਹਨੂੰ ਮਾਰਿਆ ਕੁੱਟਿਆ, ਉਹ ਲੜਕੀ ਨੇ ਐਫ ਆਈ ਆਰ ਵੀ ਕਰਵਾਈ। ਇੱਕ ਜਗ੍ਹਾ ਹੋਰ ਹੈ ਜਿੱਥੇ ਵਿਪਨ ਨੂੰ ਲੋਕਾਂ ਵੱਲੋਂ ਕੁੱਟਿਆ ਜਾ ਰਿਹਾ ਹੈ। ਕੰਚਨ ਦੇ ਕਹਿਣ ਦੇ ਮੁਤਾਬਕ ਉਹ ਕਿਸੇ ਲੜਕੀ ਦਾ ਚੱਕਰ ਸੀ, ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਉਹਦੇ ਘਰ ਵਾਲਿਆਂ ਨੇ ਹੀ ਵਿਪਨ ਨੂੰ ਕੁੱਟਿਆ ਸੀ।
ਇਹ ਸਾਰਾ ਕੁਝ ਚੱਲਦਾ ਸੀ। ਪਿੰਡ ਵਾਲਿਆਂ ਦਾ ਕਹਿਣਾ ਸੀ, ਇੱਕ ਗੱਲ ਹੈ, ਉਹ ਸ਼ਰਾਬ ਜ਼ਰੂਰ ਪੀਂਦਾ ਸੀ, ਪਰ ਇਹ ਨਹੀਂ ਵੀ ਦਿਨ ਰਾਤ ਦਾ ਸ਼ਰਾਬੀ ਸੀ, ਸ਼ਾਮ ਨੂੰ ਸ਼ਰਾਬ ਪੀਂਦੇ ਸੀ। ਹਾਂ, ਬਾਕੀ ਜਿਹੜੀ ਇਹ ਗੱਲ ਹੈ, ਪਿੰਡ ਵਾਲਿਆਂ ਦਾ ਕਹਿਣਾ ਸੀ ਉਸ ਸਮੇਂ ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀ। ਹੁਣ ਇਹ ਦੋਨਾਂ ਪਾਸੋਂ ਜਦੋਂ ਆਰੋਪ ਇੱਕ ਦੂਜੇ ਤੇ ਲੱਗਦੇ ਨੇ, ਪਰ ਆਖਿਰ ਸੱਚਾਈ ਹੈ ਕੀ ਹੈ? ਆਪਾਂ ਨੂੰ ਇਹਦੇ ਲਈ ਕੁਝ ਸਾਲ ਪਿੱਛੇ ਜਾਣਾ ਪਏਗਾ। ਸਿਰਸਾ ਤੋਂ ਅਠਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਰੂਪਵਾਸ। ਉੱਥੇ ਰਹਿਣ ਵਾਲੇ ਦੋ ਭਰਾ ਭਿਖਾਰੀ ਸਿੰਘ ਤੇ ਇੱਕ ਉਹਨਾਂ ਦੇ ਭਰਾ ਹੁੰਦੇ ਨੇ। ਭਿਖਾਰੀ ਸਿੰਘ ਇੱਕ ਨਾਮ ਹੈ, ਉਹ ਅੰਧ ਵਿਸ਼ਵਾਸ ਕਰਕੇ ਲਾ ਲਓ ਜਾਂ ਜਿਵੇਂ ਵੀ ਹੈ, ਪਰ ਇੱਕ ਕਰੋੜਾਪਤੀ ਫੈਮਿਲੀ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਦੋਨਾਂ ਭਰਾਵਾਂ ਦੀ ਇੱਕ ਇੱਕ ਬੇਟੀ ਸੀ, ਇੱਕ ਭਰਾ ਦੀ ਕੰਚਨ ਤੇ ਇੱਕ ਭਰਾ ਦੀ ਨਿੱਕੀ। ਜੁਆਇੰਟ ਫੈਮਿਲੀ ਸੀ। ਜਿਹੜੀਆਂ ਲੜਕੀਆਂ ਸੀ ਉਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ, ਸ਼ਕਲ ਵੀ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਮਿਲਦੀ ਸੀ। ਹੁਣ ਉਸੇ ਸਮੇਂ ਇਹ ਪਰਿਵਾਰ, ਕੰਚਨ ਪਲੱਸ ਟੂ ਪਾਸ ਕਰਦੀ ਹੈ ਤੇ ਨਿੱਕੀ ਦਸਵੀਂ ਪਾਸ ਕਰਦੀ ਹੈ। ਇਹਨਾਂ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਇੰਨੀ ਛੋਟੀ ਉਮਰ ਦੇ ਵਿੱਚ। ਜਦੋਂ ਹੁਣ ਲੜਕੇ ਦੀ ਭਾਲ ਕੀਤੀ ਜਾਂਦੀ ਹੈ, ਇਹਨਾਂ ਦੀ ਭਾਲ ਆ ਕੇ ਸਿਰਸਾ ਪਿੰਡ ਦੇ ਸਤਬੀਰ ਸਿੰਘ ਦੇ ਲੜਕੇ ਰੋਹਿਤ ਤੇ ਵਿਪਨ ਤੇ ਆ ਕੇ ਮੁੱਕਦੀ ਹੈ। ਦੋਨੋਂ ਲੜਕੇ ਦੇਖਣ ਦੇ ਵਿੱਚ ਸੁੰਦਰ ਹੁੰਦੇ ਨੇ ਤੇ ਦੋਨੋਂ ਲੜਕੀਆਂ ਸੁੰਦਰ ਹੁੰਦੀਆਂ ਨੇ। ਪਰਿਵਾਰ ਆਪਸ ਦੇ ਵਿੱਚ ਮਿਲਦੇ ਨੇ, ਲੜਕੇ ਲੜਕੀ ਇੱਕ ਦੂਜੇ ਨੂੰ ਦੇਖਦੇ ਨੇ, ਪਸੰਦ ਕੀਤਾ ਜਾਂਦਾ ਹੈ। ਹੁਣ ਇਸ ਤੋਂ ਬਾਅਦ ਇਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ, ਸਾਰਾ ਕੁਝ ਦੇਖ ਕੇ ਸਮਝ ਕੇ। ਵਿਆਹ ਦੇ ਵਿੱਚ ਭਿਖਾਰੀ ਸਿੰਘ ਤੇ ਉਹਦੇ ਭਰਾ ਵੱਲੋਂ ਇੱਕ ਟੌਪ ਮਾਡਲ ਸਕਾਰਪੀਓ ਕਾਰ ਦਿੱਤੀ ਜਾਂਦੀ ਹੈ, ਬੁਲਟ ਮੋਟਰਸਾਈਕਲ ਦਿੱਤਾ ਜਾਂਦਾ, ਸੱਤਰ ਤੋਂ ਪਚੱਤਰ ਤੋਲੇ ਸੋਨਾ, ਚਾਂਦੀ ਤੇ ਹੋਰ ਜੋ ਵੀ ਸਮਾਨ ਹੁੰਦਾ ਹੈ। ਬਰਾਤ ਦੀ ਆਓ ਭਗਤ, ਹਿਸਾਬ ਲਾ ਸਕਦੇ ਹਾਂ ਆਪਾਂ ਵੀ ਕਿੰਨਾ ਵੱਡਾ ਖਰਚਾ ਕੀਤਾ ਗਿਆ। ਉਸ ਸਮੇਂ ਨਿੱਕੀ ਦੀ ਉਮਰ ਸਿਰਫ ਅਠਾਰਾਂ ਸਾਲ ਹੁੰਦੀ ਹੈ। ਮਤਲਬ ਕਹਿੰਦਾ ਵੀ ਬਹੁਤੀਆਂ ਪੜ੍ਹੀਆਂ ਲਿਖੀਆਂ ਨਹੀਂ, ਇੱਕ ਦਸ ਪੜ੍ਹੀ ਹੁੰਦੀ ਹੈ, ਇੱਕ ਬਾਰਾਂ ਪੜ੍ਹੀ ਹੁੰਦੀ ਹੈ, ਪਰ ਪਰਿਵਾਰ ਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਵਧੀਆ ਬਣਦੀ ਹੈ। ਦੋਨੋਂ ਪਰਿਵਾਰ ਇੱਕ ਦੂਜੇ ਦੇ ਨਾਲ ਮੇਲ ਵਰਤਨ ਬਹੁਤ ਵਧੀਆ ਤੇ ਦੋਵਾਂ ਜੀਆਂ ਦਾ, ਦੋਨਾਂ ਜੋੜੀਆਂ ਦਾ ਆਪਸ ਦੇ ਵਿੱਚ ਬਹੁਤ ਵਧੀਆ ਸਾਰਾ ਕੁਝ ਠੀਕ ਚੱਲਦਾ ਹੁੰਦਾ। ਇਹਨਾਂ ਦੇ ਘਰ ਬੱਚੇ ਹੁੰਦੇ ਨੇ। ਹੁਣ ਇੱਥੋਂ ਆ ਕੇ ਜਿਹੜਾ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਜਿਹੜਾ ਅਸਲ ਰੌਲਾ ਉਹ ਰੌਲਾ ਕੀ ਸੀ। ਇਸ ਤੋਂ ਬਾਅਦ ਇਹ ਇੱਥੇ ਬਿਊਟੀ ਪਾਰਲਰ ਖੋਲਦੀਆਂ ਨੇ ਦੋਨੋਂ ਭੈਣਾਂ ਮਿਲ ਕੇ। ਇੱਥੋਂ ਤੱਕ ਸਾਰਾ ਕੁਝ ਠੀਕ ਸੀ। ਬਿਊਟੀ ਪਾਰਲਰ ਤੋਂ ਬਾਅਦ ਕੰਚਨ ਇੱਕ ਪੇਜ ਬਣਾਉਂਦੀ ਹੈ ਆਪਣਾ ਸੋਸ਼ਲ ਮੀਡੀਆ ਤੇ, ਤੇ ਫਿਰ ਇਹਨਾਂ ਦੋਨਾਂ ਭੈਣਾਂ ਦੀਆਂ ਆਪਣੀਆਂ ਵੀਡੀਓ ਬਣਾ ਕੇ, ਆਪਣੀਆਂ ਰੀਲਾਂ ਬਣਾ ਕੇ ਪਾਈਆਂ ਜਾਂਦੀਆਂ ਨੇ। ਜਿਹੜੀ ਕੰਚਨ ਹੁੰਦੀ ਹੈ, ਉਨਾਹਠ ਹਜ਼ਾਰ ਤੋਂ ਵੱਧ ਦੇ ਫੋਲੋਅਰ ਹੁੰਦੇ ਨੇ। ਹੁਣ ਜਦੋਂ ਇਹ ਰੀਲਾਂ ਪਾਉਂਦੀਆਂ ਨੇ ਤਾਂ ਲੋਕਾਂ ਦੇ ਕਮੈਂਟ ਵੀ ਆਉਂਦੇ ਨੇ। ਹਰ ਜਗ੍ਹਾ ਇੱਕ ਅੱਡ ਤਰ੍ਹਾਂ ਦੀ ਸੋਚ ਹੁੰਦੀ ਹੈ, ਅੱਡ ਤਰ੍ਹਾਂ ਦਾ ਮਾਹੌਲ ਹੁੰਦਾ, ਹਰ ਪਿੰਡ ਵਿੱਚ ਅੱਡ ਮਾਹੌਲ ਹੁੰਦਾ, ਹਰ ਇਲਾਕੇ ਵਿੱਚ ਅੱਡ ਮਾਹੌਲ ਹੁੰਦਾ। ਇਹਨਾਂ ਦੋਨਾਂ ਭਰਾਵਾਂ ਵੱਲੋਂ ਤੇ ਪਰਿਵਾਰ ਵੱਲੋਂ ਇਹ ਇਤਰਾਜ਼ ਕੀਤਾ ਜਾਂਦਾ ਸੀ ਵੀ ਰੀਲਾਂ ਨਾ ਪਾਓ, ਸਾਨੂੰ ਰੀਲਾਂ ਪਸੰਦ ਨਹੀਂ, ਲੋਕ ਸਾਡੇ ਤੇ ਕਮੈਂਟ ਕਰਦੇ ਨੇ, ਲੋਕ ਸਾਨੂੰ ਤੰਗ ਪਰੇਸ਼ਾਨ ਕਰਦੇ ਨੇ। ਪਰ ਦੋਨੋਂ ਭੈਣਾਂ ਬਿਊਟੀ ਪਾਰਲਰ ਦੇ ਨਾਲ ਨਾਲ ਆਪਣੀਆਂ ਰੀਲਾਂ ਬਣਾ ਕੇ ਪਾਉਂਦੀਆਂ ਰਹੀਆਂ। ਹਾਲਾਂਕਿ ਜਿੰਨੀਆਂ ਕਿ ਰੀਲਾਂ ਦੇਖੀਆਂ ਗਈਆਂ ਨੇ ਉਹਨਾਂ ਦੇ ਵਿੱਚ ਕੁਝ ਅਸ਼ਲੀਲ ਤਾਂ ਨਹੀਂ, ਪਰ ਉਹਨਾਂ ਦਾ ਕਹਿਣਾ ਸੀ ਵੀ ਇੱਥੇ ਬਹੁਤ ਨੀਚੇ ਗੰਦੇ ਗੰਦੇ ਕਮੈਂਟ ਵੀ ਆਉਂਦੇ ਸੀ ਤੇ ਇਹਨਾਂ ਨੂੰ ਲੋਕ ਜਿਹੜੇ ਨੇ ਉਹ ਮਜ਼ਾਕ ਵੀ ਕਰਦੇ ਸੀ।
ਰੋਕਿਆ ਜਾਂਦਾ ਹੈ, ਲੜਾਈ ਹੁੰਦੀ ਹੈ ਤੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲੜਾਈ ਹੁੰਦੀ ਹੈ, ਮਾਰਕੁੱਟ ਹੁੰਦੀ ਹੈ, ਦੋਨੋਂ ਭੈਣਾਂ ਚਲੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੰਚਾਇਤ ਹੁੰਦੀ ਹੈ। ਪੰਚਾਇਤ ਦੇ ਵਿੱਚ ਮੰਨਿਆ ਜਾਂਦਾ ਵੀ ਹੁਣ ਤੋਂ ਬਾਅਦ ਅਸੀਂ ਰੀਲਾਂ ਨਹੀਂ ਪਾਵਾਂਗੇ। ਤੇ ਇੱਕ ਪਰਿਵਾਰ ਦਾ ਇਹ ਕਹਿਣਾ ਸੀ, ਵਿਪਨ ਦੇ ਪਰਿਵਾਰ ਦਾ, ਵੀ ਇਹ ਬਿਊਟੀ ਪਾਰਲਰ ਬੰਦ ਹੋਣਾ ਚਾਹੀਦਾ, ਸਾਨੂੰ ਬਿਊਟੀ ਪਾਰਲਰ ਦੀ ਜ਼ਰੂਰਤ ਨਹੀਂ। ਹੁਣ ਇੱਥੇ ਇੱਕ ਵੀ ਗੱਲ ਸੋਚਣ ਵਾਲੀ ਹੈ, ਇਸ ਪਰਿਵਾਰ ਦਾ ਕਹਿਣਾ ਸੀ ਵੀ ਇਹਨਾਂ ਦੀ ਕਮਾਈ ਤੇ ਐਸ਼ ਕਰਦੇ ਸੀ, ਅਯਾਸ਼ੀਆਂ ਕਰਦੇ ਸੀ, ਪਰ ਉਹ ਪਰਿਵਾਰ ਦੀ ਲੜਾਈ ਵੀ ਇਹ ਸੀ ਵੀ ਬਿਊਟੀ ਪਾਰਲਰ ਬੰਦ ਹੋਣਾ ਚਾਹੀਦਾ। ਜੇ ਉਹਨਾਂ ਦੀ ਕਮਾਈ ਦਾ ਸਾਧਨ ਸੀ, ਉਹਨਾਂ ਦੀ ਅਯਾਸ਼ੀ ਦਾ ਸਾਧਨ ਸੀ, ਤਾਂ ਬਿਊਟੀ ਪਾਰਲਰ ਬੰਦ ਕਿਉਂ ਕਰਵਾਉਣਗੇ? ਪਰ ਜਦੋਂ ਵਾਪਸ ਆਉਂਦੀਆਂ ਨੇ, ਫਿਰ ਰੀਲਾਂ ਪਾਣੀਆਂ ਸ਼ੁਰੂ ਕਰਦੀਆਂ ਨੇ। ਹੁਣ ਜਦੋਂ ਰੀਲਾਂ ਪਾਈਆਂ ਜਾਂਦੀਆਂ ਤਾਂ ਫਿਰ ਉਸ ਤੋਂ ਬਾਅਦ ਲੜਾਈ ਹੁੰਦੀ ਹੈ ਤੇ ਇਹ ਲੜਾਈ ਐਡੇ ਖਤਰਨਾਕ ਅੰਜਾਮ ਤੱਕ ਪਹੁੰਚ ਜਾਂਦੀ ਹੈ, ਜਿੱਥੇ ਸਾਰਾ ਕੁਝ ਹੀ ਸੜ ਕੇ ਸੁਆਹ ਹੋ ਜਾਂਦਾ, ਬਰਬਾਦੀ ਹੋ ਜਾਂਦੀ ਹੈ, ਇੱਕ ਹੱਸਦੀ ਵਸਦੀ ਜ਼ਿੰਦਗੀ ਜਿਹੜੀ ਆ ਦੁਨੀਆ ਤੋਂ ਚਲੀ ਜਾਂਦੀ ਹੈ। ਦੋਨਾਂ ਪਿੰਡਾਂ ਦੇ ਤੇ ਦੋਨਾਂ ਪਰਿਵਾਰਾਂ ਦੇ ਆਪਸ ਦੇ ਵਿੱਚ ਹੁਣ ਇੱਕ ਦੂਜੇ ਦੇ ਖਿਲਾਫ ਜਿਹੜੇ ਬਿਆਨ ਨੇ ਉਹ ਸ਼ੁਰੂ ਹੁੰਦੇ ਨੇ। ਪਿੰਡ ਵਾਲੇ ਜਿਹੜੇ ਨੇ ਉਹ ਪ੍ਰੂਫ ਦਿਖਾਉਂਦੇ ਨੇ ਵੀ ਉਸ ਸਮੇਂ ਇੱਥੇ ਸੀ, ਇਹਨਾਂ ਨੇ ਅੱਗ ਕਿਵੇਂ ਲਾਈ। ਤੇ ਪਿੰਡ ਵਾਲਿਆਂ ਦਾ ਇਹ ਕਹਿਣਾ ਸੀ ਵੀ ਨੌਂ ਸਾਲ ਬਾਅਦ ਦਾਜ ਬੰਦਾ ਕਿਉਂ ਮੰਗੇਗਾ? ਜੇ ਦਾਜ ਮੰਗਿਆ ਸੀ ਤੇ ਫਿਰ ਪਹਿਲਾਂ ਗੱਲ ਕਿਉਂ ਨਹੀਂ ਉੱਠੀ? ਪਹਿਲਾਂ ਸਿਰਫ ਇੱਕੋ ਹੀ ਗੱਲ ਉੱਠਦੀ ਰਹੀ ਹੈ, ਇਹ ਰੀਲਾਂ ਦੀ, ਇਹ ਜਿਹੜੀਆਂ ਰੀਲਾਂ ਪਾਉਂਦੀਆਂ ਸੀ, ਇਸ ਗੱਲ ਤੋਂ ਲੜਾਈ ਸੀ। ਹੁਣ ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਸੀ ਵੀ ਉਹਨਾਂ ਦਾ ਕਹਿਣਾ ਸੀ ਵੀ ਇਹ ਕਰਦੇ ਕੱਖ ਨਹੀਂ ਸੀ, ਇਹਨਾਂ ਦੇ ਪੱਲੇ ਕੁਝ ਨਹੀਂ ਸੀ। ਪਿੰਡ ਵਾਲਿਆਂ ਦਾ ਕਹਿਣਾ ਵੀ ਇਹ ਜੇ ਘਰੋਂ ਨਾ ਨਿਕਲਣ, ਘਰ ਬੈਠੇ ਰਹਿਣ, ਲੱਖ ਰੁਪਈਆ ਇਹਨਾਂ ਨੂੰ ਕਿਰਾਇਆ ਕਿਰਾਇਆ ਆਉਂਦਾ। ਇਹਨਾਂ ਦੀਆਂ ਦੁਕਾਨਾਂ ਨੇ ਜਿਹੜੀਆਂ ਕਿਰਾਏ ਤੇ ਨੇ, ਲੱਖ ਰੁਪਈਆ ਉਹ ਹੁੰਦਾ। ਇੱਕ ਇਹਨਾਂ ਦੀ ਕਰਿਆਨੇ ਦੀ ਬਹੁਤ ਵੱਡੀ ਦੁਕਾਨ ਹੈ, ਜਿੱਥੋਂ ਇਹਨਾਂ ਨੂੰ ਸੱਠ ਸੱਤਰ ਹਜ਼ਾਰ ਰੁਪਈਆ ਆਉਂਦਾ। ਇੱਕ ਇਹਨਾਂ ਦੀ ਗੱਡੀ ਕੰਪਨੀ ਦੇ ਵਿੱਚ ਲੱਗੀ ਹੋਈ ਹੈ ਵੀ ਕਰੀਬ ਦੋ ਲੱਖ ਰੁਪਈਆ ਮਹੀਨੇ ਦਾ ਆਉਂਦਾ। ਇੱਥੋਂ ਸਿਰਫ ਅਠਾਰਾਂ ਕਿਲੋਮੀਟਰ ਦੂਰ ਇਹ ਕਰਦੇ ਨੇ। ਜੇ ਇਹਨਾਂ ਨੇ ਇੰਨਾ ਕੁਝ ਦਿੱਤਾ, ਦੋਨੋਂ ਲੜਕੀਆਂ ਇੱਕ ਘਰ ਦੇ ਵਿੱਚ ਦਿੱਤੀਆਂ, ਤਾਂ ਇਹਨਾਂ ਨੂੰ ਪਤਾ ਸੀ ਵੀ ਉਹਨਾਂ ਦੀ ਕਿੰਨੀ ਪ੍ਰਾਪਰਟੀ ਹੈ, ਕੀ ਕੁਝ ਹੈ, ਤਾਂ ਹੀ ਵਿਆਹ ਕੀਤਾ। ਹੁਣ ਇਹ ਦੋਨਾਂ ਪਰਿਵਾਰਾਂ ਵੱਲੋਂ ਹਜੇ ਚੱਲਦਾ ਹੁੰਦਾ ਤੇ ਜਾਂਚ ਏਜੰਸੀਆਂ ਜਿਹੜੀਆਂ ਨੇ ਉਹ ਆਪਣੇ ਜੀ ਜਾਨ ਨਾਲ ਜੁਟੀਆਂ ਹੁੰਦੀਆਂ ਨੇ ਤਹਿਕੀਕਾਤ ਕਰਨ ਵਾਸਤੇ। ਹਸਪੀਟਲ ਦੇ ਵਿੱਚ ਹੁਣ ਜਿਹੜੇ ਕੰਚਨ ਤੇ ਕੰਚਨ ਦੇ ਪਰਿਵਾਰ ਦਾ ਕਹਿਣਾ ਸੀ ਵੀ ਅੱਗ ਲਾਉਣ ਤੋਂ ਬਾਅਦ ਸਾਰਾ ਪਰਿਵਾਰ ਫਰਾਰ ਹੋ ਜਾਂਦਾ, ਪਰ ਸੀਸੀਟੀਵੀ ਫੁਟੇਜ ਜਿਹੜਾ ਫੋਰਟਿਸ ਹਸਪੀਟਲ ਦਾ ਸੀ, ਉੱਥੇ ਸਤਬੀਰ, ਸਤਬੀਰ ਦੀ ਪਤਨੀ, ਨਿੱਕੀ ਦਾ ਜੇਠ ਰੋਹਿਤ ਤੇ ਦਵਿੰਦਰ, ਇਹ ਸਾਰੇ ਹਸਪੀਟਲ ਦੇ ਵਿੱਚ ਲੈ ਕੇ ਪਹੁੰਚਦੇ ਨੇ। ਇਹ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਦਾ, ਜਿਹੜੀ ਪੁਲਿਸ ਸੀਸੀਟੀਵੀ ਫੁਟੇਜ ਵੀ ਜ਼ਬਤ ਕਰਦੀ ਹੈ। ਮੈਮੋ ਦੇ ਵਿੱਚ ਨਿੱਕੀ ਵੱਲੋਂ ਜਿਹੜਾ ਦੱਸਿਆ ਗਿਆ ਵੀ ਸਿਲੰਡਰ ਫਟਣ ਕਰਕੇ ਮੌਤ ਹੋਈ ਹੈ, ਡਾਕਟਰ ਦੇ ਬਿਆਨ, ਨਰਸ ਦੇ ਬਿਆਨ, ਇਹ ਸਾਰਾ ਕੁਝ ਹੁੰਦਾ। ਇਹ ਹਜੇ ਤਹਿਕੀਕਾਤ ਜਿਹੜੀ ਚੱਲਦੀ ਹੁੰਦੀ ਹੈ। ਇੱਥੇ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਹੋਰ ਆਉਂਦਾ। ਇੱਥੋਂ ਕਹਿ ਲਈਏ ਵੀ ਪਰਿਵਾਰ ਦਾ ਜਿਹੜਾ ਦੋਹਰਾਪਨ ਹੈ ਉਹ ਵੀ ਸਮਝ ਦੇ ਵਿੱਚ ਆਉਂਦਾ। ਰੂਪਵਾਸ ਤੋਂ ਕੁਝ ਦੂਰੀ ਤੇ ਪਿੰਡ ਹੈ, ਕੁਝ ਕਿਲੋਮੀਟਰ ਦੀ ਦੂਰੀ ਤੇ, ਸਾਰੇ ਗ੍ਰੇਟਰ ਨੋਇਡਾ ਦੇ ਵਿੱਚ ਆਉਂਦੇ ਨੇ ਪਿੰਡ, ਨੇੜੇ ਨੇੜੇ ਨੇ।
ਉੱਥੇ ਕੰਚਨ ਦੇ ਭਰਾ ਰੋਹਿਤ ਦਾ ਵਿਆਹ ਹੁੰਦਾ ਮੀਨਾਕਸ਼ੀ ਦੇ ਨਾਲ। ਮੀਨਾਕਸ਼ੀ ਦੇ ਨਾਲ ਵਿਆਹ ਹੁੰਦਾ। ਮੀਨਾਕਸ਼ੀ ਦਾ ਪਰਿਵਾਰ ਇੱਕ ਸੀਐਸ ਗੱਡੀ ਤੇ ਵੀਹ ਤੋਂ ਪੱਚੀ ਤੋਲੇ ਸੋਨਾ ਚਾਂਦੀ, ਪਰਿਵਾਰ ਦੀ ਉਹੀ ਫੈਮਿਲੀ ਜਿਹੜੀ ਬਰਾਤ ਆਉਂਦੀ ਉਹਦੀ ਆਓ ਭਗਤ ਤੇ ਬਾਕੀ ਜਿਹੜਾ ਫਰਨੀਚਰ ਵਗੈਰਾ ਜੋ ਵੀ ਹੁੰਦਾ, ਇਹ ਸਾਰਾ ਕੁਝ ਦਿੱਤਾ ਜਾਂਦਾ। ਤੇ ਮੀਨਾਕਸ਼ੀ ਦਾ ਕਹਿਣਾ ਸੀ ਵੀ ਮੇਰੇ ਵਿਆਹ ਨੂੰ ਨੌਂ ਸਾਲ ਹੋ ਗਏ, ਮੈਂ ਵਿਆਹ ਤੋਂ ਬਾਅਦ ਜਦੋਂ ਆਪਣੇ ਸਹੁਰੇ ਘਰ ਕਦਮ ਰੱਖਿਆ ਤੇ ਉਦੋਂ ਹੀ ਮੇਰੇ ਨਾਲ ਬੁਰਾ ਵਿਹਾਰ ਸ਼ੁਰੂ ਹੋ ਗਿਆ। ਨਾ ਤਾਂ ਉਹਨਾਂ ਨੂੰ ਉਹ ਗੱਡੀ ਪਸੰਦ ਆਈ ਤੇ ਨਾ ਦਾਜ ਪਸੰਦ ਆਇਆ ਵੀ ਇਹ ਘੱਟ ਲੈ ਕੇ ਆਈ ਹੈ, ਇਹੋ ਜਿਹੀ ਗੱਡੀ ਦਾ ਸਾਨੂੰ ਪਸੰਦ ਹੀ ਨਹੀਂ। ਥੋੜੀ ਦੇਰ ਬਾਅਦ ਉਹ ਗੱਡੀ ਦਾ ਐਕਸੀਡੈਂਟ ਹੁੰਦਾ ਤੇ ਉਹ ਗੱਡੀ ਵੇਚ ਦਿੱਤੀ ਜਾਂਦੀ ਹੈ। ਗੱਡੀ ਮਨਹੂਸ ਹੈ, ਦੂਜੀ ਗੱਡੀ ਸਾਨੂੰ ਚਾਹੀਦੀ ਹੈ, ਗੱਡੀ ਦੀ ਮੰਗ ਕੀਤੀ ਜਾਂਦੀ ਹੈ, ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਮੀਨਾਕਸ਼ੀ ਦਾ ਕਹਿਣਾ ਸੀ ਸਿਰਫ ਇੱਥੇ ਹੀ ਨਹੀਂ, ਫਿਰ ਇਹਨੂੰ ਉਹਦੇ ਪਤੀ ਵੱਲੋਂ ਮਾਰਿਆ ਕੁੱਟਿਆ ਜਾਂਦਾ। ਹੁਣ ਆਪਾਂ ਨੂੰ ਵੀ ਪਤਾ ਹੈ ਵੀ ਪਤੀ ਵੱਲੋਂ ਮਾਰਿਆ ਕੁੱਟਿਆ ਫਿਰ ਵੀ ਕਿਤੇ ਨਾ ਕਿਤੇ ਪਤਨੀ ਸਹਿਣ ਕਰਦੀ ਹੈ, ਉਸ ਗੱਲ ਨੂੰ ਭੁੱਲ ਜਾਂਦੀ ਹੈ, ਪਰ ਜੇ ਪਰਿਵਾਰ ਦਾ ਕੋਈ ਹੱਥ ਚੱਕਦਾ ਤਾਂ ਉਹ ਸਹਿਣ ਤੋਂ ਬਾਹਰ ਹੋ ਜਾਂਦੀ ਹੈ ਗੱਲ। ਮੀਨਾਕਸ਼ੀ ਦਾ ਕਹਿਣਾ ਸੀ ਉਹਦੀ ਸੱਸ ਵੱਲੋਂ ਵੀ ਉਹਨੂੰ ਕੁੱਟਿਆ ਗਿਆ, ਸਹੁਰੇ ਦੇ ਸਾਹਮਣੇ ਕੁੱਟਿਆ ਗਿਆ ਤੇ ਸਹੁਰੇ ਦਾ ਕਹਿਣਾ ਸੀ ਵੀ ਤੂੰ ਇੱਥੋਂ ਚਲੀ ਜਾ, ਮੇਰਾ ਮੁੰਡਾ ਮਰਵਾਏਂਗੀ ਤੂੰ, ਮੇਰੇ ਮੁੰਡੇ ਨੇ ਕੁਝ ਕਰ ਲੈਣਾ, ਤੂੰ ਇੱਥੋਂ ਚਲੀ ਜਾ। ਮੀਨਾਕਸ਼ੀ ਦਾ ਕਹਿਣਾ ਸੀ ਨਿੱਕੀ ਤੇ ਕੰਚਨ ਦੋਨਾਂ ਵੱਲੋਂ ਉਹਨੂੰ ਵਾਲਾਂ ਤੋਂ ਫੜ ਕੇ ਖਿੱਚਿਆ ਗਿਆ, ਉਹਨੂੰ ਕੁੱਟਿਆ ਗਿਆ, ਇਹ ਕਿਹਾ ਗਿਆ ਵੀ ਤੂੰ ਇੱਥੋਂ ਚਲੀ ਜਾ, ਅਸੀਂ ਆਪਣੇ ਭਰਾ ਦਾ ਦੂਜਾ ਵਿਆਹ ਕਰ ਲਾਂਗੇ। ਮੈਨੂੰ ਸਾਰੇ ਪਰਿਵਾਰ ਵੱਲੋਂ ਕੁੱਟਿਆ ਗਿਆ। ਉਹਦਾ ਇਹ ਕਹਿਣਾ ਸੀ ਵੀ ਇੱਕ ਵਾਰੀ ਮੈਂ ਇੱਥੋਂ ਭੱਜ ਕੇ ਜਾਨ ਬਚਾਈ, ਮੈਂ ਘਰੋਂ ਭੱਜੀ, ਪਿੰਡ ਦੇ ਵਿੱਚੋਂ ਕਿਸੇ ਦਾ ਮੋਬਾਈਲ ਲਿਆ, ਮੈਂ ਆਪਣੇ ਪੇਕਿਆਂ ਨੂੰ ਫੋਨ ਕੀਤਾ, ਫਿਰ ਉਹ ਲੈ ਕੇ ਗਏ। ਉਸ ਤੋਂ ਬਾਅਦ ਉਹਦੇ ਵੱਲੋਂ ਕੇਸ ਲਾਇਆ ਜਾਂਦਾ ਦਾਜ ਦਾ, ਦਾਜ ਦੀ ਮੰਗ ਨੂੰ ਲੈ ਕੇ। ਉਹ ਕੇਸ ਜਦੋਂ ਕੋਰਟ ਦੇ ਵਿੱਚ ਚੱਲਦਾ ਤਾਂ ਫਿਰ ਇੱਕ ਪੰਚਾਇਤ ਹੁੰਦੀ ਹੈ। ਕੰਚਨ ਦਾ ਪਰਿਵਾਰ ਸਾਰਾ ਕੁਝ ਉੱਥੇ ਪੰਚਾਇਤ ਦੇ ਵਿੱਚ ਮੰਨ ਕੇ ਫਿਰ ਮੀਨਾਕਸ਼ੀ ਨੂੰ ਲੈ ਕੇ ਜਾਂਦਾ ਹੈ। ਮੀਨਾਕਸ਼ੀ ਉਹ ਕੇਸ ਵਾਪਸ ਲੈ ਲੈਂਦੀ ਹੈ। ਜਦੋਂ ਕੇਸ ਖਾਰਜ ਹੋ ਜਾਂਦਾ ਫਿਰ ਉੱਤੇ ਅਤਿਆਚਾਰ ਸ਼ੁਰੂ ਹੋ ਜਾਂਦੇ ਨੇ, ਉਹਦੀ ਮਾਰ ਕਟਾਈ ਫਿਰ ਸ਼ੁਰੂ ਹੁੰਦੀ ਹੈ। ਮੀਨਾਕਸ਼ੀ ਦੇ ਕਹਿਣ ਦੇ ਅਨੁਸਾਰ ਦੋ ਵਾਰ ਉਹਦਾ ਅਬੋਰਸ਼ਨ ਕਰਵਾਇਆ ਗਿਆ। ਨੌਂ ਸਾਲ ਵਿਆਹ ਨੂੰ ਹੋ ਗਏ ਤੇ ਉਹ ਮਸਾਂ ਇੱਕ ਡੇਢ ਤੋਂ ਦੋ ਸਾਲ ਆਪਣੇ ਸਹੁਰੇ ਰਹੀ ਹੋਣੀ, ਉਹ ਵੀ ਲਗਾਤਾਰ ਨਹੀਂ, ਕਦੇ ਦੋ ਮਹੀਨੇ, ਕਦੇ ਤਿੰਨ ਮਹੀਨੇ, ਕਦੇ ਮਹੀਨਾ, ਤੇ ਵਾਰ-ਵਾਰ ਉਹਨੂੰ ਘਰੋਂ ਕੱਢ ਦਿੱਤਾ ਜਾਂਦਾ ਜਾਂ ਘਰ ਵਾਲੇ ਲੈ ਕੇ ਆਉਂਦੇ ਕਿਉਂਕਿ ਉਹਨੂੰ ਮਾਰਿਆ ਕੁੱਟਿਆ ਜਾਂਦਾ ਸੀ। ਇਸੇ ਗਮ ਦੇ ਵਿੱਚ ਮੀਨਾਕਸ਼ੀ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਪਿਓ ਵਾਸਤੇ ਸਭ ਤੋਂ ਵੱਡਾ ਬੋਝ ਹੁੰਦਾ ਉਹਦੀ ਲੜਕੀ, ਕਿਉਂਕਿ ਉਹ ਚਾਹੁੰਦਾ ਵੀ ਜਦੋਂ ਉਹਦੀ ਲੜਕੀ ਜਵਾਨ ਹੋ ਜੇ, ਇੱਜ਼ਤ ਪੱਤ ਨਾਲ ਕਿਸੇ ਦੇ ਘਰ ਚਲੀ ਜਾਏ, ਮੈਂ ਇਹਦਾ ਵਿਆਹ ਕਰਾਂ, ਧੂਮ-ਧਾਮ ਨਾਲ ਕਰਾਂ ਤੇ ਕਿਸੇ ਵਧੀਆ ਘਰ ਜਾਵੇ। ਉਹ ਆਪਣੀ ਹੈਸੀਅਤ ਤੋਂ ਵੱਧ ਕੇ ਜ਼ੋਰ ਲਾਉਂਦਾ, ਜਿਵੇਂ ਮੀਨਾਕਸ਼ੀ ਦੇ ਪਿਓ ਨੇ ਵੀ ਲਾਇਆ, ਭਿਖਾਰੀ ਸਿੰਘ ਨੇ ਵੀ ਲਾਇਆ। ਪਰ ਜਦੋਂ ਉਹੀ ਲੜਕੀ ਵਾਪਸ ਉਹਦੇ ਘਰ ਆ ਕੇ ਬਹਿ ਜੇ ਤੇ ਸਹੁਰਿਆਂ ਵੱਲੋਂ ਤੰਗ ਕੀਤਾ ਜਾਏ, ਪਿਓ ਤੇ ਕੀ ਬੀਤਦੀ ਹੈ। ਇਸੇ ਗਮ ਦੇ ਵਿੱਚ ਮੀਨਾਕਸ਼ੀ ਦੇ ਪਿਓ ਦੀ ਮੌਤ ਹੁੰਦੀ ਹੈ।
ਉਦੋਂ ਬਾਅਦ ਇਹ ਲਿਆਉਣ ਜਾਣ ਦਾ ਸਿਸਟਮ ਚੱਲਦਾ ਰਿਹਾ। ਮੀਨਾਕਸ਼ੀ ਦਾ ਕਹਿਣਾ ਸੀ ਵੀ ਜੇ ਉਹਨਾਂ ਨੂੰ ਟੈਨਸ਼ਨ ਹੈ ਆਪਣੇ ਲੜਕੀਆਂ ਦੀ, ਆਪਣੀ ਬੇਟੀਆਂ ਦੀ ਉਹਨਾਂ ਨੂੰ ਚਿੰਤਾ ਹੈ, ਤੇ ਉਹਨਾਂ ਨੂੰ ਮੇਰੀ ਚਿੰਤਾ ਨਹੀਂ ਆਈ। ਜਿਹੜੀ ਇੱਕ ਲੜਕੀ, ਮੈਂ ਵੀ ਲੜਕੀ ਸੀ, ਕਿਸੇ ਦੀ ਬੇਟੀ ਸੀ, ਮੈਂ ਵੀ ਦਾਜ ਲੈ ਕੇ ਗਈ ਸੀ, ਮੈਂ ਵੀ ਵਿਆਹ ਤੋਂ ਬਾਅਦ ਉੱਥੇ ਗਈ ਸੀ, ਮੈਨੂੰ ਕੁੱਟ ਮਾਰ ਕੇ ਘਰੋਂ ਕੱਢਿਆ ਗਿਆ। ਨੌਂ ਸਾਲ ਹੋ ਗਏ ਮੈਨੂੰ ਆਪਣੇ ਪੇਕੇ ਬੈਠੀ ਨੂੰ, ਮੇਰੇ ਤੇ ਤਰਸ ਨਹੀਂ ਆਇਆ, ਮੇਰਾ ਦਰਦ ਨਹੀਂ ਉਹਨਾਂ ਨੂੰ ਮਹਿਸੂਸ ਹੋਇਆ। ਮੀਨਾਕਸ਼ੀ ਦਾ ਵੀ ਕਹਿਣਾ ਸੀ ਵੀ ਉਹ ਪਰਿਵਾਰ ਦਾਜ ਨਹੀਂ ਮੰਗ ਸਕਦਾ, ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ। ਜਦੋਂ ਮੀਨਾਕਸ਼ੀ ਤੇ ਮੀਨਾਕਸ਼ੀ ਦੇ ਸਹੁਰਿਆਂ ਦੀ ਪੰਚਾਇਤ ਹੁੰਦੀ ਹੈ, ਪੈਂਤੀ ਲੱਖ ਦੇ ਵਿੱਚ ਇੱਥੇ ਰਾਜੀਨਾਮਾ ਹੁੰਦਾ ਪੰਚਾਇਤ ਦੇ ਵਿੱਚ, ਤੇ ਉਦੋਂ ਜਦੋਂ ਰੌਲਾ ਪੈਂਦਾ ਪੈਸੇ ਨੂੰ ਲੈ ਕੇ, ਵਿਪਨ ਦੇ ਫਾਦਰ ਵੱਲੋਂ ਕਿਹਾ ਜਾਂਦਾ ਵੀ ਪੈਸੇ ਮੈਂ ਦੇ ਦਾਂਗਾ। ਹੁਣ ਉਹਦਾ ਕਹਿਣਾ ਵੀ ਜਿਹੜਾ ਬੰਦਾ ਪੰਚਾਇਤ ਦੇ ਵਿੱਚ ਐਡੀ ਵੱਡੀ ਰਕਮ ਮੰਨਦਾ ਤੇ ਉਹ ਇਹਨਾਂ ਤੋਂ ਕੀ ਮੰਗੇਗਾ। ਇੱਕ ਹੋਰ ਜਿਹੜੀ ਅਹਿਮ ਗੱਲ ਮੀਨਾਕਸ਼ੀ ਇੱਥੇ ਦੱਸਦੀ ਹੈ ਵੀ ਉਹ ਰੀਲਾਂ ਬਣਾਉਂਦੀਆਂ ਸੀ, ਪਰਿਵਾਰ ਨੂੰ ਉਹਨਾਂ ਤੇ ਦਿੱਕਤ ਸੀ, ਪਰ ਉਹਦੇ ਪੇਕੇ ਪਰਿਵਾਰ ਨੂੰ ਦਿੱਕਤ ਨਹੀਂ ਸੀ। ਜਦ ਕਿ ਮੈਨੂੰ ਮੇਰੇ ਸਹੁਰੇ ਪਰਿਵਾਰ ਵੱਲੋਂ ਨਾ ਮੋਬਾਈਲ ਲੈ ਕੇ ਦਿੱਤਾ ਗਿਆ, ਨਾ ਮੋਬਾਈਲ ਰੱਖਣ ਦਿੱਤਾ ਗਿਆ, ਵੀ ਸਾਡੇ ਪਰਿਵਾਰਾਂ ਦੇ ਵਿੱਚ ਇਹ ਕੁਝ ਨਹੀਂ ਚੱਲਦਾ ਵੀ ਔਰਤਾਂ ਮੋਬਾਈਲ ਰੱਖਣ। ਮੈਨੂੰ ਨੌਂ ਸਾਲਾਂ ਦੇ ਵਿੱਚ ਮੇਰੇ ਕੋਲ ਇੱਕ ਨਾ ਕੋਈ ਮੋਬਾਈਲ, ਜਿਹਦੇ ਮੋਬਾਈਲ ਨਹੀਂ ਤੇ ਪੋਸਟ ਕੀ ਪਾਣੀ ਹੈ, ਉਹਨਾਂ ਦੀਆਂ ਤੁਸੀਂ ਰੀਲਾਂ ਚੈੱਕ ਕਰ ਸਕਦੇ ਹੋ। ਵਿਪਨ ਵੱਲੋਂ ਵੀ ਆਪਣੀ ਪਤਨੀ ਦੇ ਨਾਲ ਪੋਸਟਾਂ ਪਾਈਆਂ ਗਈਆਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕਈ ਮੌਕਿਆਂ ਤੇ ਵਿਪਨ ਨੇ ਆਪਣੀ ਪਤਨੀ ਦਾ ਟੈਟੂ ਆਪਣੇ ਨਾਂ, ਉਹਦੇ ਨਾਮ ਦਾ ਆਪਣੀ ਬਾਂਹ ਤੇ ਛਪਾਇਆ ਹੋਇਆ ਸੀ। ਮੇਰੇ ਪਤੀ ਦੀ ਬਾਂਹ ਤੇ ਦਿਖਾ ਦਿਓ ਜਾਂ ਕਿਤੇ ਦਿਖਾ ਦਿਓ। ਮੇਰੇ ਪਤੀ ਦੇ ਮੋਬਾਈਲ ਦੇ ਵਿੱਚ ਮੇਰੀ ਫੋਟੋ, ਮੇਰੀ ਪੋਸਟ, ਤੇ ਮੇਰੇ ਕੋਲ ਤਾਂ ਮੋਬਾਈਲ ਹੈ ਹੀ ਨਹੀਂ ਸੀ। ਜੇ ਮੈਂ ਗਲਤ ਹਾਂ ਮੋਬਾਈਲ ਰੱਖਣ ਦੇ ਵਿੱਚ, ਤੇ ਫਿਰ ਲੜਕੀਆਂ ਸਹੀ ਕਿਵੇਂ ਹੋ ਸਕਦੀਆਂ ਨੇ? ਜੇ ਲੜਕੀਆਂ ਮੋਬਾਈਲ ਰੱਖਣ ਦੇ ਵਿੱਚ ਸਹੀ ਸੀ ਤੇ ਫਿਰ ਮੈਂ ਗਲਤ ਕਿਉਂ? ਹੁਣ ਕੁੜੀ ਦੇ ਸਹੁਰੇ ਤੇ ਕੁੜੀ ਦੇ ਸਹੁਰਿਆਂ ਦੇ ਪਿੰਡ ਵੱਲੋਂ ਵੀ ਇਲਜ਼ਾਮ ਲਾਏ ਜਾਂਦੇ ਨੇ, ਦੂਜੇ ਪਾਸੇ ਮੁੰਡੇ ਦੇ ਸਹੁਰਿਆਂ ਵੱਲੋਂ ਤੇ ਪੂਰੇ ਪਿੰਡ ਵੱਲੋਂ, ਕਿਉਂਕਿ ਪੰਚਾਇਤ ਜਦੋਂ ਹੁੰਦੀ ਹੈ ਪਿੰਡਾਂ ਦੀ ਹੁੰਦੀ ਹੈ, ਤੇ ਪੰਚਾਇਤ ਦਾ ਕਹਿਣਾ ਸੀ ਵੀ ਇਹਨਾਂ ਵੱਲੋਂ ਲੜਕੀ ਨੂੰ ਬਹੁਤ ਤੰਗ ਕੀਤਾ ਗਿਆ। ਹੁਣ ਇੱਕ ਪਰਿਵਾਰ ਆਪਣੀ ਨੂੰਹ ਨੂੰ ਨੌਂ ਸਾਲ ਘਰ ਨਹੀਂ ਵੜਨ ਦਿੰਦਾ। ਮੀਨਾਕਸ਼ੀ ਦਾ ਕਹਿਣਾ ਸੀ ਉਹਨਾਂ ਦੀਆਂ ਪੋਸਟਾਂ ਤੋਂ ਤੁਹਾਨੂੰ ਕਿਤੇ ਲੱਗਦਾ ਵੀ ਉਹ ਦੁਖੀ ਸੀ? ਉਸ ਪਰਿਵਾਰ ਦੇ ਵਿੱਚ ਉਹਨਾਂ ਕੁੜੀਆਂ ਦੀ ਚੱਲਦੀ ਸੀ, ਨਾ ਕਿ ਉਹਨਾਂ ਦੀ ਸੱਸ ਦੀ। ਇਹ ਰੀਲਾਂ ਨੂੰ ਲੈ ਕੇ ਸਾਰਾ ਕੁਝ ਹੁੰਦਾ ਹੈ ਤੇ ਸਾਰੀ ਜਿਹੜੀ ਘਟਨਾ ਉਹ ਇਸ ਮੁੱਦੇ ਤੱਕ ਪਹੁੰਚਦੀ ਹੈ। ਜੋ ਹੋਇਆ ਬਹੁਤ ਮਾੜਾ ਹੋਇਆ, ਇੱਕ ਜ਼ਿੰਦਗੀ ਦਾ ਜਾਣਾ, ਕਿਉਂਕਿ ਜ਼ਿੰਦਗੀ ਕਦੇ ਵੀ ਮੁੜ ਕੇ ਨਹੀਂ ਆਉਂਦੀ। ਮੈਂ ਇਹ ਨਹੀਂ ਕਹਿਣਾ ਚਾਹ ਰਿਹਾ ਵੀ ਜੋ ਹੋਇਆ ਬਹੁਤ ਸਹੀ ਹੋਇਆ। ਇੱਕ ਅਠਾਈ ਸਾਲ ਦੀ ਭਰੀ ਜਵਾਨੀ ਦੇ ਵਿੱਚ ਖੂਬਸੂਰਤ ਲੜਕੀ ਆਪਣੇ ਆਪ ਨੂੰ ਜਲਾਣਾ ਬਹੁਤ ਔਖਾ ਹੈ। ਇੱਥੇ ਤੱਕ ਪਹੁੰਚਣ ਦਾ ਜੋ ਵੀ ਕਾਰਨ ਸੀ, ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਕੋਈ ਵੀ ਬੇਕਸੂਰ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਇਹ ਆਪਣੇ ਇੰਡੀਆ ਦਾ ਕਾਨੂੰਨ ਵੀ ਕਹਿੰਦਾ। ਜਾਂਚ ਏਜੰਸੀਆਂ ਕੱਲੀ ਕੱਲੀ ਚੀਜ਼ ਦੀ ਜਿਹੜੀ ਹੈ ਹੁਣ ਉਹ ਜਾਂਚ ਕਰਨਗੀਆਂ। ਜਾਂਚ ਏਜੰਸੀਆਂ ਹੁਣ ਕੱਲੀ ਕੱਲੀ ਚੀਜ਼ ਦੀ ਉਹਨਾਂ ਨੇ ਵੀ ਜਾਂਚ ਕਰਨੀ ਹੈ।
ਜੋ ਕੁਝ ਤੁਹਾਨੂੰ ਮੈਂ ਦੱਸਿਆ, ਉਹ ਕੁਝ ਉਹਨਾਂ ਨੇ ਕਰਨਾ ਹੀ ਕਰਨਾ। ਸੀਸੀਟੀਵੀ ਫੁਟੇਜ, ਫੋਰਟਿਸ ਦੇ ਫੁਟੇਜ ਜਿਹੜੇ ਨੇ ਉਹ ਜ਼ਬਤ ਕਰ ਚੁੱਕੀਆਂ ਨੇ, ਬਿਆਨ ਲੈ ਚੁੱਕੀਆਂ ਨੇ। ਕੰਚਨ ਦੇ ਵੀ ਦੁਬਾਰਾ ਬਿਆਨ ਲੈਣੇ ਨੇ, ਸਾਰਿਆਂ ਦੇ ਬਿਆਨ ਵੀ ਹੋਣਗੇ। ਪਰਿਵਾਰਾਂ ਦੇ ਜਿਹੜੇ ਆਪਸ ਦੇ ਵਿੱਚ ਜੋ ਵੀ ਕਿਸੇ ਕੋਲ ਕੋਈ ਸਬੂਤ ਪ੍ਰੂਫ ਹੈ, ਸਾਰੇ ਉਹ ਵੀ ਇਕੱਠੇ ਕੀਤੇ ਜਾਣਗੇ, ਬਿਆਨ ਵੀ ਇਕੱਠੇ ਕੀਤੇ ਜਾਣਗੇ। ਪਿੰਡ ਦਿਆਂ ਦਾ ਵਾਰ-ਵਾਰ ਇਹ ਕਹਿਣਾ ਸੀ ਵੀ ਨੌਂ ਸਾਲ ਬਾਅਦ ਦਾਜ ਦੀ ਕੋਈ ਮੰਗ ਕਿਵੇਂ ਕਰ ਸਕਦਾ, ਤੇ ਨਾ ਹੀ ਮੰਗ ਕੀਤੀ ਗਈ। ਜੇ ਦਾਜ ਦੀ ਮੰਗ ਕਰਦੇ ਤੇ ਉਹ ਪਹਿਲਾਂ ਕਰਦੇ। ਜੇ ਉਹ ਇਹਨਾਂ ਦੀ ਕਮਾਈ ਤੇ ਜਿਉਂਦੇ ਸੀ ਤੇ ਫਿਰ ਬਿਊਟੀ ਪਾਰਲਰ ਬੰਦ ਕਰਵਾਉਣ ਦੀ ਜਿੱਦ ਕਿਉਂ ਕਰਦੇ, ਕਿਉਂ ਇਹ ਲੜਾਈਆਂ ਹੁੰਦੀਆਂ? ਫਿਰ ਤਾਂ ਸਗੋਂ ਹੋਰ ਜ਼ਿਆਦਾ ਉਹ ਕਹਿੰਦੇ ਵੀ ਹੋਰ ਜ਼ਿਆਦਾ ਵੱਧ ਕੇ ਕੰਮ ਕਰੋ। ਉਹਨਾਂ ਦਾ ਕਹਿਣ ਦਾ ਸੀ ਵੀ ਲੜਾਈ ਜਿਹੜੀ ਆ ਉਹ ਸਿਰਫ ਔਰ ਸਿਰਫ ਰੀਲਾਂ ਨੂੰ ਲੈ ਕੇ। ਇਹ ਰੀਲਾਂ ਨੇ ਬੜੇ ਘਰ ਉਜਾੜੇ ਨੇ, ਪਿੱਛੇ ਵੀ ਬੜੇ ਕਾਂਡ ਹੋਏ ਨੇ, ਹੁਣ ਵੀ ਹੁੰਦੇ ਨੇ, ਹੋ ਸਕਦਾ ਅੱਗੇ ਵੀ ਹੋਣ। ਪਰ ਹਰੇਕ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਪਰਿਵਾਰ ਦੇ ਵਿੱਚ ਇੱਕ ਬੰਦੇ ਦੇ ਨਾਲ ਸਾਰੇ ਦੁਖੀ ਜੇ ਹੋਣ ਤਾਂ ਮੰਨ ਲਓ ਉਹ ਜਿਹੜੀ ਗੱਲ ਹੈ ਉਹ ਗਲਤ ਹੈ। ਜਿਹੜਾ ਵੀ ਅਪਰਾਧੀ ਹੈ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਇੱਕ ਜ਼ਿੰਦਗੀ ਗਈ ਹੈ ਦੁਨੀਆ ਤੋਂ, ਕਿਸੇ ਦੀ ਮਾਂ ਚਲੀ ਗਈ, ਕਿਸੇ ਦੀ ਪਤਨੀ, ਕਿਸੇ ਦੀ ਭੈਣ, ਕਿਸੇ ਦੀ ਬੇਟੀ। ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਤੇ ਉਸ ਸਮੇਂ ਘਰ ਦੇ ਵਿੱਚ ਦੋਨੋਂ ਭੈਣਾਂ ਸੀ। ਜਿਹੜੀ ਇੱਕ ਭੈਣ ਹੈ ਉਹ ਦੁਨੀਆ ਤੋਂ ਚਲੀ ਗਈ ਤੇ ਦੂਜੀ ਭੈਣ ਸੀ ਜਿਹੜੀ, ਹੁਣ ਉਹਨੂੰ ਬਹੁਤ ਹੱਦ ਤੱਕ ਬਹੁਤ ਕੁਝ ਪਤਾ ਹੋ ਸਕਦਾ। ਪਿੰਡ ਦਿਆਂ ਦੇ ਕਹਿਣ ਦੇ ਮੁਤਾਬਿਕ ਜੋ ਕੁਝ ਵੀ ਪਤਾ ਉਹ ਕੰਚਨ ਨੂੰ ਪਤਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ, ਪਰ ਗੱਲ ਇਹ ਹੈ ਵੀ ਭਾਵਨਾ ਤੇ ਕੰਟਰੋਲ ਕਰਨਾ ਹੀ ਬਹੁਤ ਔਖਾ ਹੈ। ਉਹ ਸਮਾਂ ਐਸਾ ਹੁੰਦਾ ਹੈ ਵੀ ਬੰਦੇ ਨੂੰ ਆਪਣਾ ਆਪ ਠੀਕ ਲੱਗਦਾ ਵੀ ਮੈਂ ਸਹੀ ਹਾਂ, ਦੂਜੇ ਗਲਤ ਨੇ। ਪਰ ਜੇ ਬੰਦਾ ਆਰਾਮ ਨਾਲ ਬੈਠ ਕੇ ਸੋਚੇ, ਉਹ ਟਾਈਮ ਲੰਘ ਜੇ, ਤਾਂ ਬੜੀਆਂ ਮੁਸੀਬਤਾਂ ਤੋਂ ਬੰਦਾ ਬਚ ਜਾਂਦਾ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।